ਹੁਣ ਅੱਜ ਦੇ ਇਸ ਸ਼ਬਦ ਦੇ ਅੰਦਰ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਦੋ ਤਿੰਨ ਗੱਲਾਂ ਸਤਿਗੁਰੂ ਜੀ ਨੇ ਇਸ ਸੰਖੇਪ ਜਿਹੇ ਸ਼ਬਦ ਦੇ ਅੰਦਰ ਸਾਨੂੰ ਸਮਝਾਈਆਂ ਨੇ। ਸਭ ਤੋਂ ਪਹਿਲਾਂ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਇਹ ਮਿਹਰ ਕੀਤੀ ਹੈ। ਸਾਹਿਬ ਕਹਿੰਦੇ ਨੇ ਭਾਈ, ਹਰੀ ਦੇ ਨਾਮ ਤੋਂ ਦੂਰ ਹੋ ਜਾਣ ਨਾਲ, ਅਕਾਲ ਪੁਰਖ ਜੀ ਨੂੰ ਵਿਸਾਰ ਦੇਣ ਦੇ ਨਾਲ ਮਨੁੱਖ ਨੂੰ ਖੁਆਰੀ ਪੱਲੇ ਪੈਂਦੀ ਹੈ। ਮਨੁੱਖ ਦੇ ਵਾਸਤੇ ਸਮਾਜ ਦੇ ਅੰਦਰ ਇਹੋ ਜਿਹਾ ਸਮਾਂ ਜਿਹੜਾ ਹੈ, ਹਾਲਾਤ ਬਣੇ ਰਹਿੰਦੇ ਨੇ ਕਿ ਉਸ ਦੀ ਕਿਤੇ ਇੱਜ਼ਤ ਨਹੀਂ ਹੁੰਦੀ। ਖੁਆਰੀ ਨੂੰ ਆਪਾਂ ਕਿਸੇ ਵੀ ਅਰਥ ਵਿੱਚ ਲੈ ਸਕਦੇ ਹਾਂ, ਬੇਇੱਜ਼ਤੀ ਹੈ। ਜਿਹੜੇ ਵੀ ਕੰਮ ਨੂੰ ਕਰਨ ਵਾਸਤੇ ਮਨੁੱਖ ਯਤਨ ਕਰਦਾ ਹੈ, ਉਹ ਹੁੰਦਾ ਨਹੀਂ। ਦੂਸਰੇ ਪਾਸੇ ਸਾਹਿਬ ਨੇ ਨਾਲ ਹੀ ਇਸ ਤੋਂ ਉਲਟ ਪਾਸੇ ਦੀ ਉਦਾਹਰਣ ਦੇ ਦਿੱਤੀ। ਸਾਹਿਬ ਕਹਿੰਦੇ ਜੇ ਨਾਮ ਤੋਂ ਬਿਨਾਂ ਖੁਆਰੀ ਹੈ ਤੇ ਜਿਨ੍ਹਾਂ ਨੇ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਦਾ ਓਟ ਆਸਰਾ ਲਿਆ ਹੈ, ਉਹਨਾਂ ਨੂੰ ਸੰਸਾਰ ਦੇ ਵਿੱਚ ਕਦੀ ਧੋਖਾ ਨਹੀਂ ਹੁੰਦਾ, ਉਹਨਾਂ ਦਾ ਜੀਵਨ ਸਫਲ ਹੁੰਦਾ ਹੈ, ਹਰ ਕਾਰਜ ਦੇ ਅੰਦਰ ਸਫਲਤਾ ਮਿਲਦੀ ਹੈ। ਇਸ ਤੋਂ ਅੱਗੇ ਸਤਿਗੁਰੂ ਜੀ ਨੇ ਤੀਸਰੀ ਗੱਲ ਜਿਹੜੀ ਅਖੀਰ ਤੇ ਜਾ ਕੇ ਫਿਰ ਸਾਹਿਬ ਨੇ ਸਮਝਾਈ ਹੈ। ਸਾਹਿਬ ਕਹਿੰਦੇ ਨੇ ਜਿਨ੍ਹਾਂ ਦੇ ਉੱਪਰ ਅਕਾਲ ਪੁਰਖ ਜੀ ਮਿਹਰ ਕਰਦਾ ਹੈ, ਉਹਨਾਂ ਨੂੰ ਹਰੀ ਅਕਾਲ ਪੁਰਖ ਦੇ ਗੁਣ ਗਾਉਣ ਦਾ ਸਮਾਂ ਪ੍ਰਾਪਤ ਹੁੰਦਾ ਹੈ ਤੇ ਐਸੇ ਗੁਣ ਗਾਉਣ ਵਾਲੇ ਮਹਾਨਤਾ ਦਾ ਦਰਜਾ ਰੱਖਦੇ ਨੇ ਤੇ ਮੈਂ ਉਹਨਾਂ ਤੋਂ ਕੁਰਬਾਨ ਜਾਂਦਾ ਹਾਂ। ਇਹ ਹੈ ਜੀ ਜੋ ਸੰਖੇਪ ਜਿਹੀ ਵਿਚਾਰ ਇਸ ਸ਼ਬਦ ਦੀ ਹੈ। ਵਿਸਥਾਰ ਇਸ ਦਾ ਗੁਰੂ ਦੀ ਕਿਰਪਾ ਨਾਲ ਅਸੀਂ ਜਿੰਨਾ ਮਰਜ਼ੀ ਕਰ ਸਕਦੇ ਹਾਂ, ਪਰ ਮੁੱਖ ਗੱਲਾਂ ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਇਹੀ ਅੱਜ ਦੇ ਸ਼ਬਦ ਦੇ ਅੰਦਰ ਸਾਨੂੰ ਸਮਝਾਈਆਂ ਨੇ। ਹੁਣ ਆਓ ਆਪਾਂ ਥੋੜ੍ਹਾ ਜਿਹਾ ਜਿਹੜਾ ਹੈ ਸ਼ਬਦ ਨੂੰ ਆਰੰਭਤਾ ਤੋਂ ਲੈ ਕੇ ਦੇਖੀਏ, ਅੱਖਰੀ ਅਰਥ ਤੇ ਨਾਲ ਦੀ ਨਾਲ ਇਸ ਦੇ ਭਾਵ ਅਰਥ ਤੇ ਭਾਵ ਅਰਥਾਂ ਨੂੰ ਗੁਰੂ ਸਾਹਿਬ ਦੀ ਬਾਣੀ ਦੀ ਰੋਸ਼ਨੀ ਦੇ ਅੰਦਰ ਸਮਝਣ ਦਾ ਯਤਨ ਕਰੀਏ। ਸਤਿਗੁਰੂ ਜੀ ਨੇ ਆਰੰਭਤਾ ਦੇ ਵਿੱਚ ਮਿਹਰ ਕੀਤੀ ਹੈ, ਹਰ ਬਿਸਰਤ ਸਦਾ ਖੁਆਰੀ, ਕਿ ਹਰੀ ਅਕਾਲ ਪੁਰਖ ਨੂੰ ਵਿਸਰ ਜਾਣ ਦੇ ਨਾਲ, ਹਰੀ ਅਕਾਲ ਪੁਰਖ ਜੀ ਨੂੰ ਭੁੱਲ ਜਾਣ ਦੇ ਨਾਲ ਮਨੁੱਖ ਦੇ ਜਿਹੜਾ ਹੈ ਪੱਲੇ ਦੇ ਅੰਦਰ ਖੁਆਰੀ ਪੈਂਦੀ ਹੈ। ਉਹਨੂੰ ਬਾਰ-ਬਾਰ ਜ਼ਿੰਦਗੀ ਦੇ ਅੰਦਰ ਐਸੇ ਹਾਲਾਤਾਂ ਦਾ ਸਾਹਮਣਾ ਕਰਨਾ ਪੈਂਦਾ ਜਿਸੇ ਉਹ ਕੇਵਲ ਖੁਆਰ ਹੁੰਦਾ ਹੈ, ਦੁਖੀ ਹੁੰਦਾ ਹੈ, ਉਸ ਦਾ ਕੀਤਾ ਹੋਇਆ ਕਾਰਜ ਸਫਲ ਨਹੀਂ ਹੁੰਦਾ। ਉਸ ਦੇ ਜਿਹੜੇ ਜੀਵਨ ਦੇ ਅੰਦਰ ਯਤਨ ਨੇ ਉਹਨਾਂ ਦੇ ਵਿੱਚ ਉਸ ਨੂੰ ਸਫਲਤਾ ਪ੍ਰਾਪਤ ਨਹੀਂ ਹੁੰਦੀ। ਇਹ ਸਤਿਗੁਰੂ ਜੀ ਅੱਜ ਸਾਨੂੰ ਸਮਝਾ ਰਹੇ ਨੇ। ਹੁਣ ਜਦੋਂ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਦੇਖਦੇ ਹਾਂ, ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਇਹ ਗੱਲ ਕਹੀ ਹੈ, ਕਿਉਂਕਿ ਅੱਗੇ ਚੱਲ ਕੇ ਨਾ ਸ਼ਬਦ ਦੇ ਅੰਦਰ ਸਾਹਿਬ ਜੀ ਨੇ ਬਹੁਤੀ ਉਮਰ ਵਾਲਿਆਂ ਦੀ ਉਦਾਹਰਨ ਵੀ ਦਿੱਤੀ ਹੈ। ਸਤਿਗੁਰੂ ਪਾਤਸ਼ਾਹ ਜੀ ਨੇ ਦੁਨੀਆ ਦਾ ਰਾਜ ਕਮਾ ਲੈਣ ਵਾਲਿਆਂ ਦੇ ਬਾਰੇ ਵੀ ਸਮਝਾਇਆ ਹੈ। ਇਸ ਕਰਕੇ ਸਾਹਿਬ ਕਹਿੰਦੇ ਨੇ ਭਾਈ ਸਿਮਰਨ ਤੋਂ ਬਿਨਾਂ, ਨਾਮ ਤੋਂ ਬਿਨਾਂ ਜੇ ਮਨੁੱਖ ਜ਼ਿੰਦਗੀ ਦੇ ਅੰਦਰ ਹੈ ਤੇ ਉਸ ਦੇ ਹਾਲਾਤ ਹਨ ਕੈਸੇ, ਸਾਹਿਬ ਦੀ ਬਾਣੀ ਨੇ ਬੇਅੰਤ ਉਦਾਹਰਨਾਂ ਦਿੱਤੀਆਂ ਨੇ ਸਾਨੂੰ। ਸਭ ਤੋਂ ਪਹਿਲਾਂ ਜੇ ਅਸੀਂ ਸ਼ੁਰੂਆਤ ਕਰੀਏ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਦਾ ਗੌੜੀ ਰਾਗ ਅੰਦਰ ਸ਼ਬਦ ਕਿ ਨਾਮ ਬਿਨਾਂ ਜੇਤਾ ਵਿਵਹਾਰ, ਜਿਉ ਮਿਰਤਕ ਮਿਥਿਆ ਸ਼ਿੰਗਾਰ। ਹੁਣ ਸਤਿਗੁਰੂ ਪਾਤਸ਼ਾਹ ਕਹਿੰਦੇ ਨਾਮ ਤੋਂ ਬਿਨਾਂ ਜਿਹੜਾ ਹੈ ਜਿਤਨਾ ਵੀ ਮਨੁੱਖ ਦਾ ਵਿਵਹਾਰ ਹੈ, ਜਿਤਨਾ ਵੀ ਸੰਸਾਰ ਦੇ ਅੰਦਰ ਮਨੁੱਖ ਦਾ ਯਤਨ ਹੈ, ਉਹ ਇਸ ਤਰੀਕੇ ਦੇ ਨਾਲ ਹੈ ਜਿਸ ਤਰੀਕੇ ਦੇ ਨਾਲ ਇੱਕ ਮਿਰਤਕ ਦਾ ਕੀਤਾ ਹੋਇਆ ਹਾਰ ਸ਼ਿੰਗਾਰ ਹੈ। ਨਾਮ ਬਿਨਾਂ ਜੇਤਾ ਵਿਵਹਾਰ, ਕਿ ਨਾਮ ਤੋਂ ਬਿਨਾਂ ਕੀਤਾ ਜਾ ਰਿਹਾ ਕਾਰ ਵਿਹਾਰ, ਉਸ ਦੇ ਅੰਦਰ ਸਾਹਿਬ ਜੀ ਕਹਿੰਦੇ ਦੁਨਿਆਵੀ ਤੌਰ ਦੇ ਉੱਤੇ ਸਫਲਤਾ ਹੋ ਸਕਦੀ ਹੈ, ਪਰ ਅਕਾਲ ਪੁਰਖ ਜੀ ਦੇ ਦਰ ਤੇ ਉਸ ਦੇ ਨਾਲ ਜਿਹੜਾ ਹੈ ਤੇਰਾ ਮਿਲਾਪ, ਉਸ ਦੇ ਜਿਹੜਾ ਹੈ ਵੱਲੋਂ ਅੰਦਰ ਦਾ ਬਖਸ਼ਿਆ ਹੋਇਆ ਆਨੰਦ, ਉਹ ਤੈਨੂੰ ਪ੍ਰਾਪਤ ਨਹੀਂ ਹੋ ਸਕਦਾ, ਕਿਉਂਕਿ ਇਹ ਵਿਹਾਰ ਤੇ ਐਸਾ ਹੈ ਜਿਸ ਤਰ੍ਹਾਂ ਮ੍ਰਿਤਕ ਬੰਦੇ ਦਾ ਕੋਈ ਸ਼ਿੰਗਾਰ ਕਰ ਦੇਵੇ। ਤੇ ਮ੍ਰਿਤਕ ਬੰਦੇ ਦਾ ਸ਼ਿੰਗਾਰ ਜਿੰਨਾ ਮਰਜ਼ੀ ਕਰੀ ਜਾਏ ਉਹਦਾ ਕੋਈ ਲਾਭ ਥੋੜ੍ਹਾ ਹੋਣਾ ਜ਼ਿੰਦਗੀ 'ਚ। ਤੇ ਸਾਹਿਬ ਕਹਿੰਦੇ ਨੇ ਇਸ ਕਰਕੇ ਭਾਈ ਨਾਮ ਤੋਂ ਬਿਨਾਂ ਹਰ ਬਿਸਰਤ ਸਦਾ ਖੁਆਰੀ ਹੈ। ਤੇ ਜਿਨ੍ਹਾਂ ਨੂੰ ਸਾਹਿਬ ਨੇ ਕਿਹਾ ਖੁਆਰੀ ਹੈ, ਸਤਿਗੁਰੂ ਜੀ ਨੇ ਨਾ ਬਹੁਤ ਸਾਰੀਆਂ ਉਦਾਹਰਨਾਂ ਦਿੱਤੀਆਂ ਨੇ ਇਸ ਦੀਆਂ ਕਿ ਨਾਮ ਤੋਂ ਬਿਨਾਂ ਜ਼ਿੰਦਗੀ ਹੈ ਕੈਸੀ। ਇੱਕ ਤਾਂ ਮੈਂ ਇਹ ਜਿਹੜਾ ਬਚਨ ਹੁਣੇ ਬੇਨਤੀ ਕਰ ਰਿਹਾ ਕਿ ਗੌੜੀ ਰਾਗ ਜੋ ਸਾਹਿਬ ਨੇ ਕਿਹਾ। ਦੂਸਰਾ, ਜੇ ਅਸੀਂ ਸਤਿਗੁਰੂ ਪਾਤਸ਼ਾਹ ਜੀ ਦੀ ਬਾਣੀ ਚੋਂ ਦੇਖੀਏ ਨਾ ਤੇ 12 ਮਾਹਾਂ ਦੇ ਅੰਦਰ ਉੱਥੇ ਵੀ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਤੇ ਉਸ ਤੋਂ ਬਾਅਦ ਸ੍ਰੀ ਰਾਗ ਦੇ ਅੰਦਰ ਵੀ ਸੇਮ ਜਿਹੀਆਂ ਉਦਾਹਰਨਾਂ ਦੇ ਕੇ ਸਤਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਇਸ ਗੱਲ ਨੂੰ ਸਮਝਾਉਂਦੇ ਨੇ। ਸਾਹਿਬ ਜੀ ਦਾ ਜਿਹੜਾ ਬਚਨ ਆਪਾਂ ਪੜ੍ਹਦੇ ਹਾਂ ਨਾ, ਸ਼ੁਰੂਆਤ ਹੁੰਦੀ ਹੈ ਜਿੱਥੋਂ 12 ਮਾਹਾਂ ਮਾਂਝ ਦੀ ਕਿ ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ ਰਾਮ। ਉਹਦੇ 'ਚ ਸਤਿਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ ਨੇ ਭਈ ਨਾਮ ਤੋਂ ਬਿਨਾਂ ਅੰਦਰ ਕਿਸ ਤਰ੍ਹਾਂ ਦੇ ਨਾਲ ਸੜ ਜਾਂਦਾ ਹੈ, ਨਾਮ ਤੋਂ ਬਿਨਾਂ ਹਿਰਦਾ, ਨਾਮ ਤੋਂ ਬਿਨਾਂ ਜੀਵਨ ਜਿਹੜਾ ਹੈ ਉਹਨੂੰ ਕਿਸ ਤਰ੍ਹਾਂ ਦਾ ਦੁੱਖ ਹੈ। ਸਾਹਿਬ ਨੇ ਦੋ ਉਦਾਹਰਨਾਂ ਦਿੱਤੀਆਂ ਨੇ, ਧੇਨ ਦੁਧੈ ਤੇ ਬਾਹਰੀ। ਸਾਹਿਬ ਜੀ ਕਹਿੰਦੇ ਕਿਤੇ ਨਾ ਆਵੈ ਕਾਮ, ਜਲ ਬਿਨ ਸ਼ਾਖ ਕੁਮਲਾਵਤੀ ਉਪਜੈ ਨਾਹੀ ਦਾਮ। ਨਾਮ ਤੋਂ ਬਿਨਾਂ ਜ਼ਿੰਦਗੀ ਕੈਸੀ ਹੈ? ਸਾਹਿਬ ਕਹਿੰਦੇ ਮੈਂ ਤੈਨੂੰ ਸਮਝਾਉਣ ਦੇ ਵਾਸਤੇ ਉਦਾਹਰਨ ਦੇ ਰਿਹਾ ਹਾਂ, ਜੇ ਤੂੰ ਸਮਝ ਜਾਵੇਂ ਤੇ ਠੀਕ ਹੈ, ਕਿਉਂਕਿ ਮਨੁੱਖ ਆਪਣੀ ਜਿਹੜਾ ਹੈ ਸਿਆਣਪ ਦੇ ਨਾਲ ਅਗਲੇ ਪਾਸਿਓਂ ਜੇ ਇਸ ਗੱਲ ਦੀ ਦਲੀਲ ਦੇਣ ਦਾ ਯਤਨ ਕਰੇ ਕਿ ਸਤਿਗੁਰੂ ਜੀ ਮੇਰੇ ਕੋਲ ਤਾਂ ਸਾਰਾ ਕੁਝ ਹੈ। ਸਾਹਿਬ ਕਹਿੰਦੇ ਨੇ ਇੱਕ ਲੈਵਲ ਤੇ ਜਾ ਕੇ ਇਸ ਗੱਲ ਦੀ ਸਮਝ ਆਉਂਦੀ ਹੈ ਕਿ ਇਹ ਜਿਹੜਾ ਸਾਰਾ ਕੁਝ ਹੈ ਉਸ ਨਾਮ ਦੇ ਮੁਕਾਬਲੇ ਦੇ ਉੱਤੇ ਕੁਝ ਨਹੀਂ ਹੈ। ਤੇ ਜਿੰਨਾ ਚਿਰ ਤੱਕ ਇਸ ਹਾਲਤ ਦੀ ਸਮਝ ਨਹੀਂ, ਓਨਾ ਚਿਰ ਤੱਕ ਮਨੁੱਖ ਆਪਣੇ ਯਤਨਾਂ ਦੇ ਨਾਲ ਇਸ ਗੱਲ ਨੂੰ ਸਾਬਤ ਕਰਨ ਦੀ ਕੋਸ਼ਿਸ਼ ਕਰਦਾ ਹੈ ਕਿ ਜੇ ਮੇਰੇ ਕੋਲ ਨਾਮ ਨਹੀਂ ਨਾ ਤੇ ਬਾਕੀ ਸਾਰਾ ਕੁਝ ਹੈ ਮੇਰੇ ਕੋਲ।
ਤੇ ਸਾਹਿਬ ਕਹਿੰਦੇ ਨੇ ਕਿ ਭਾਈ ਨਾਮ ਤੋਂ ਬਿਨਾਂ ਜੀਵਨ ਐਸਾ ਹੈ ਜਿਸ ਤਰੀਕੇ ਦੇ ਨਾਲ ਧੇਨ ਦੁਧੈ ਤੇ ਬਾਹਰੀ, ਧੇਨ ਦਾ ਭਾਵ ਹੈ ਗਾਂ, ਤੇ ਜੇ ਉਹ ਜਿਹੜੀ ਗਾਂ ਹੈ ਦੁੱਧ ਨਾ ਦਿੰਦੀ ਹੋਵੇ ਤੇ ਸਾਹਿਬ ਜੀ ਕਹਿੰਦੇ ਧੇਨ ਦੁਧੈ ਤੇ ਬਾਹਰੀ ਕਿਤੈ ਨਾ ਆਵੈ ਕਾਮ, ਉਹਦਾ ਕਿਤੇ ਕੋਈ ਕੰਮ ਨਹੀਂ ਹੁੰਦਾ, ਫਿਰ ਉਸ ਨੂੰ ਕੋਈ ਵੀ ਜੋ ਹੈ ਪੱਠੇ ਪਾਉਣਾ ਪਸੰਦ ਨਹੀਂ ਕਰਦਾ। ਕਹਿੰਦੇ ਨੇ ਕੀ ਇਹਦੇ ਕੋਲੋਂ ਲੈਣਾ, ਦੁੱਧ ਤਾਂ ਦਿੰਦੀ ਨਹੀਂ। ਧੇਨ ਦੁਧੈ ਤੇ ਬਾਹਰੀ, ਸਾਹਿਬ ਕਹਿੰਦੇ ਨੇ ਕਿਤੇ ਨਾ ਆਵੈ ਕਾਮ। ਦੂਸਰੀ ਗੱਲ ਸਤਿਗੁਰੂ ਜੀ ਕਰਦੇ ਨੇ ਕਿ ਜਲ ਬਿਨ ਸ਼ਾਖ ਕੁਮਲਾਵਤੀ ਉਪਜੈ ਨਾਹੀ ਦਾਮ। ਇੱਥੇ ਸ਼ਾਖ ਦਾ ਅਰਥ ਕਰਾਂਗੇ ਫਸਲ, ਬੀਜੀ ਹੋਈ ਫਸਲ ਜਿਹੜੀ ਹੈ, ਜੇ ਉਸ ਨੂੰ ਪਾਣੀ ਨਾ ਮਿਲੇ ਸਮੇਂ ਦੇ ਨਾਲ, ਉਹ ਜਿਹੜੀ ਫਸਲ ਹੈ ਬੀਜੀ ਹੋਈ ਪਾਣੀ ਤੋਂ ਬਿਨਾਂ ਕੁਮਲਾ ਜਾਂਦੀ ਹੈ, ਪਾਣੀ ਤੋਂ ਬਿਨਾਂ ਸੁੱਕ ਜਾਂਦੀ ਹੈ, ਤੇ ਉਸ ਫਸਲ ਦੇ ਪੱਕਣ ਦੇ ਉੱਤੇ ਕੋਈ ਪ੍ਰਾਪਤੀ ਨਹੀਂ ਹੁੰਦੀ। ਪੱਕਣ ਦੀ ਰੁੱਤ ਤੇ ਆ ਜਾਂਦੀ ਹੈ, ਪਰ ਉਹ ਜਿਹੜੀ ਬੀਜੀ ਹੋਈ ਫਸਲ ਹੈ ਉਹ ਕਿਸੇ ਵੀ ਤਰੀਕੇ ਦੇ ਨਾਲ ਪੱਕਦੀ ਨਹੀਂ, ਤੇ ਜਦੋਂ ਫਸਲ ਨਾ ਪੱਕੀ ਤੇ ਫਸਲ ਨੂੰ ਵੇਚ ਕੇ ਕੋਈ ਦਾਮ ਨਹੀਂ ਉਪਜਦਾ, ਉਸ ਦਾ ਕੋਈ ਮੁੱਲ ਨਹੀਂ ਪ੍ਰਾਪਤ ਹੁੰਦਾ। ਇਹ ਨਾਮ ਤੋਂ ਬਿਨਾਂ ਦੀ ਹਾਲਤ ਵਾਲਿਆਂ ਦਾ ਸਾਹਿਬ ਨੇ ਸਾਨੂੰ ਜਿਹੜਾ ਹੈ ਦ੍ਰਿਸ਼ਟਾਂਤ ਦਿੱਤਾ ਹੈ ਇੱਥੇ ਕਿ ਧੇਨ ਦੁਧੈ ਤੇ ਬਾਹਰੀ ਕਿਤੈ ਨਾ ਆਵੈ ਕਾਮ, ਜਲ ਬਿਨ ਸ਼ਾਖ ਕੁਮਲਾਵਤੀ ਉਪਜੈ ਨਾਹੀ ਦਾਮ। ਹੁਣ ਦੋ ਉਦਾਹਰਨਾਂ ਸਤਿਗੁਰੂ ਜੀ ਨੇ ਸਾਨੂੰ ਇੱਥੇ ਜਿਹੜੀਆਂ ਨੇ ਬਖਸ਼ਿਸ਼ ਕੀਤੀਆਂ ਨੇ। ਆਪਾਂ ਜਿਉਂ-ਜਿਉਂ ਇਸ ਸ਼ਬਦ ਨੂੰ ਬਾਣੀ ਦੇ ਵਿੱਚੋਂ ਦੇਖਣ ਦਾ ਯਤਨ ਕਰਾਂਗੇ ਨਾ, ਸਤਿਗੁਰੂ ਬਹੁਤ ਸਾਨੂੰ ਸਮਝਾਉਣਗੇ। ਇੱਕ ਤਾਂ ਆਪਾਂ ਹਰ ਰੋਜ਼ ਸਾਹਿਬ ਜੀ ਦੀ ਬਾਣੀ ਦਾ ਜਿਹੜਾ ਹੈ ਪਾਠ ਕਰਦੇ, ਮੈਂ ਬਿਲਕੁਲ ਉਹ ਜਿਹੜੇ ਹਨ ਪ੍ਰਮਾਣ ਲੈਣ ਦੀ ਕੋਸ਼ਿਸ਼ ਕੀਤੀ ਜਿਹੜੀ ਸਾਡੀ ਸੌਖੀ ਸਮਝ ਚ ਆ ਸਕਦੇ ਨੇ। ਆਪਾਂ ਹਰ ਰੋਜ਼ ਜਿਹੜਾ ਹੈ ਸੋਦਰ ਦਾ ਪਾਠ ਕਰਦੇ ਹਾਂ, ਸੋ ਪੁਰਖ ਦਾ ਪਾਠ ਕਰਦੇ ਹਾਂ। ਉਸ ਦੇ ਅੰਦਰ ਗੁਰੂ ਨਾਨਕ ਸਾਹਿਬ ਜੀ ਨੇ, ਸੱਚੇ ਪਾਤਸ਼ਾਹ ਹਜ਼ੂਰ ਨੇ, ਉਹਨਾਂ ਦਾ ਇੱਕ ਬਚਨ ਆਪਾਂ ਰੋਜ਼ ਪੜ੍ਹਦੇ ਹਾਂ। ਸਾਹਿਬ ਕਹਿੰਦੇ ਨੇ ਜੇ ਤੂੰ ਭਾਈ ਅਕਾਲ ਪੁਰਖ ਦੇ ਨਾਮ ਦੇ ਨਾਲ ਨਹੀਂ ਜੁੜਦਾ ਨਾ, ਤੇ ਤੇਰੇ ਅੰਦਰ ਦੇ ਜਿਤਨੇ ਵੀ ਗੁਣ ਹਨ ਉਹ ਸਾਰੇ ਦੇ ਸਾਰੇ ਗੁਣ ਔਗਣਾਂ ਦੇ ਰੂਪ ਦੇ ਵਿੱਚ ਬਦਲ ਜਾਂਦੇ ਨੇ ਤੇ ਗਲਦੇ ਜਾਂਦੇ ਨੇ ਜਾਂ ਘਟਦੇ ਜਾਂਦੇ ਨੇ। ਉਹ ਬਿਲਕੁਲ ਸੌਖਾ ਬਚਨ ਹੈ ਜੀ। ਸਾਹਿਬ ਨੇ ਕਿਹਾ, ਤਿਤ ਸਰਵਰੜੈ ਭਈਲੇ ਨਿਵਾਸਾ, ਪਾਣੀ ਪਾਵਕ ਤਿਨਹਿ ਕੀਆ, ਪੰਕਜ ਮੋਹ ਪਗ ਨਹੀਂ ਚਾਲੈ, ਹਮ ਦੇਖਾ ਤਹ ਡੂਬੀਅਲੇ, ਮਨ ਏਕ ਨਾ ਚੇਤਸ ਮੂੜ ਮਨਾ। ਸਾਹਿਬ ਕਹਿੰਦੇ ਨੇ ਹਰ ਬਿਸਰਤ ਤੇਰੇ ਗੁਣ ਗਲਿਆ, ਕਿ ਜਿੰਨੇ ਵੀ ਸਾਹਿਬ ਜੀ ਕਹਿੰਦੇ ਤੇਰੇ ਅੰਦਰ ਗੁਣ ਨੇ ਨਾ, ਉਹ ਸਾਰੇ ਦੇ ਸਾਰੇ ਗੁਣ ਤੇਰੇ ਔਗਣਾਂ ਦੇ ਵਿੱਚ ਤਬਦੀਲ ਹੁੰਦੇ ਜਾਂਦੇ ਨੇ, ਗਲਦੇ ਜਾਂਦੇ ਨੇ, ਘਟਦੇ ਜਾਂਦੇ ਨੇ। ਤੂੰ ਜਿੰਨੇ ਮਰਜ਼ੀ ਔਗਣ ਆਪਣੇ ਜਿਹੜੇ ਹਨ ਅੰਦਰ ਆਪਣੀ ਝਾਤ ਮਾਰ ਕੇ ਦੇਖ ਆਪਣੇ ਗੁਣਾਂ ਦਾ ਕਰਕੇ। ਮਨੁੱਖ ਸੋਚਦਾ ਹੈ ਮੇਰੇ ਅੰਦਰ ਬਹੁਤ ਸਾਰੇ ਗੁਣ ਨੇ, ਪਰ ਸਾਹਿਬ ਜੀ ਕਹਿੰਦੇ ਜੇ ਇੱਕ ਗੁਣ ਨਹੀਂ ਨਾ ਤੇਰੇ ਅੰਦਰ, ਉਹ ਨਾਮ ਦਾ ਗੁਣ, ਤੇ ਬਾਕੀ ਸਾਰੇ ਦੇ ਸਾਰੇ ਗੁਣਾਂ ਦਾ ਕੋਈ ਮੁੱਲ ਨਹੀਂ ਪੈਂਦਾ। ਹਾਂ, ਦੁਨੀਆ ਦੇ ਅੰਦਰ ਸੰਸਾਰ ਦੇ ਅੰਦਰ ਲੋਕ ਤੈਨੂੰ ਸਿਆਣਾ ਕਹਿ ਸਕਦੇ ਨੇ। ਸੰਸਾਰ ਦੇ ਅੰਦਰ ਤੂੰ ਆਪਣੀ ਸਿਆਣਪ ਦਾ ਕਰਕੇ, ਆਪਣੀਆਂ ਚਤੁਰਾਈਆਂ ਚਲਾਕੀਆਂ ਦਾ ਕਰਕੇ ਦੁਨੀਆ ਦਾ ਧਨ ਵੀ ਕਮਾ ਸਕਦਾ ਹੈ, ਚਾਰ ਲੋਕਾਂ ਨੂੰ ਪਿੱਛੇ ਵੀ ਲਾ ਸਕਦਾ ਹੈ, ਤੇਰੇ ਕੋਲ ਕੋਈ ਉੱਚਾ ਜਿਹੜਾ ਹੈ ਮਰਤਬਾ ਵੀ ਤੈਨੂੰ ਪ੍ਰਾਪਤ ਹੋ ਸਕਦਾ ਹੈ। ਪਰ ਜੇ ਅਕਾਲ ਪੁਰਖ ਦਾ ਨਾਮ ਨਹੀਂ ਤੇ ਇਹਨਾਂ ਸਾਰਿਆਂ ਗੁਣਾਂ ਨੇ ਕੱਲ੍ਹ ਨੂੰ ਔਗਣਾਂ ਦੇ ਵਿੱਚ ਤਬਦੀਲ ਹੋ ਜਾਣਾ। ਗੁਰੂ ਪਾਤਸ਼ਾਹ ਜੀ ਕਹਿੰਦੇ ਨੇ ਕਿ ਹਰ ਬਿਸਰਤ ਤੇਰੇ ਗੁਣ ਗਲਿਆ, ਕਿ ਹਰੀ ਨੂੰ ਵਿਸਾਰ ਦੇਣ ਦੇ ਨਾਲ ਅੰਦਰ ਦੇ ਗੁਣ ਜਿਤਨੇ ਵੀ ਹਨ ਇਹ ਇੱਕ ਇੱਕ ਕਰਕੇ ਸਤਿਗੁਰੂ ਜੀ ਕਹਿੰਦੇ ਗਲਦੇ ਜਾਂਦੇ ਨੇ, ਭਾਵ ਮੁੱਕਦੇ ਜਾਂਦੇ ਨੇ। ਇਹਨਾਂ ਗੁਣਾਂ ਦੇ ਕੋਲੋਂ ਵੀ ਉਹ ਲਾਭ ਨਹੀਂ ਪ੍ਰਾਪਤ ਹੋ ਸਕਦਾ ਜਿਹੜਾ ਅਕਾਲ ਪੁਰਖ ਦੇ ਨਾਮ ਵਿੱਚ ਜੁੜਨ ਦਾ ਕਰਕੇ। ਇੱਥੇ ਗੁਣਾਂ ਦੇ ਗਲਣ ਦਾ ਇਹ ਭਾਵ ਹੈ ਕਿ ਇਹ ਗੁਣ ਉਸ ਥਾਂ ਦੇ ਉੱਤੇ ਕਿਸੇ ਵੀ ਕੰਮ ਨਹੀਂ ਆਉਂਦੇ ਜਿੱਥੇ ਨਾਮ ਨੇ ਕੰਮ ਆਉਣਾ ਹੈ। ਜਿਸ ਥਾਂ ਦੇ ਉੱਤੇ ਨਾਮ ਨੇ ਤੇਰੇ ਨਾਲ ਜਾਣਾ ਹੈ, ਸਾਹਿਬ ਜੀ ਕਹਿੰਦੇ ਉੱਥੇ ਇਸ ਤੋਂ ਬਿਨਾਂ ਕੋਈ ਚੀਜ਼ ਨਹੀਂ ਕੰਮ ਆ ਸਕਦੀ। ਹਰ ਬਿਸਰਤ ਤੇਰੇ ਗੁਣ ਗਲਿਆ। ਆਪਾਂ ਥੋੜ੍ਹਾ ਜਿਹਾ ਹੋਰ ਸਤਿਗੁਰੂ ਪਾਤਸ਼ਾਹ ਜੀ ਇਸੇ ਉਦਾਹਰਣ ਨੂੰ ਨਾ ਗੁਰੂ ਨਾਨਕ ਸਾਹਿਬ ਨੇ ਮਾਰੂ ਰਾਗ ਦੇ ਆਪਣੇ ਸ਼ਬਦ ਦੇ ਅੰਦਰ, ਅਕਸਰ ਮੈਂ ਉਸ ਦੀ ਬੇਨਤੀ ਕਰਦਾ ਹੁੰਦਾ, ਸਤਿਗੁਰੂ ਪਾਤਸ਼ਾਹ ਜੀ ਦਾ ਸ਼ਬਦ ਹੈ ਜਿਹੜਾ ਕਿ ਸਾਹਿਬ ਜੀ ਨੇ ਉਸ ਕਿਹਾ ਹੈ ਕਿ ਕਾਇਆ ਕਾਗਦ ਜਿਹੜਾ ਹੈ ਮਨ ਮਸਵਾਣੀ ਬੁਰਾ ਭਲਾ ਦੋਇ ਲੇਖ ਪਏ। ਉਹਦੇ 'ਚ ਵੀ ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਇਸੇ ਚੀਜ਼ ਨੂੰ ਸਮਝਾਇਆ ਹੈ, ਚਿਤ ਚੇਤਸ ਕੀ ਨਹੀਂ ਬਾਵਰਿਆ ਹਰ ਬਿਸਰਤ ਤੇਰੇ ਗੁਣ ਗਲਿਆ। ਕਿ ਸਾਹਿਬ ਜੀ ਕਹਿੰਦੇ ਚਿਤ ਚੇਤਸ ਕੀ ਨਹੀਂ, ਤੂੰ ਉਹਨੂੰ ਚੇਤੇ ਕਿਉਂ ਨਹੀਂ ਕਰਦਾ, ਕਿਉਂ ਤੂੰ ਉਹਨੂੰ ਵਿਸਾਰ ਦਿੱਤਾ ਹੈ। ਤੇ ਹਰ ਬਿਸਰਤ ਸਦਾ ਖੁਆਰੀ ਹੈ। ਸਾਹਿਬ ਕਹਿੰਦੇ ਤੇਰੇ ਗੁਣ ਵੀ ਹੋਣ, ਭਾਵੇਂ ਲੱਖਾਂ ਗੁਣ ਹੋਣ ਤੇਰੇ ਕੋਲ, ਜੇ ਤੂੰ ਉਸ ਨੂੰ ਚੇਤਾ ਨਹੀਂ ਕਰਦਾ, ਯਾਦ ਨਹੀਂ ਕਰਦਾ, ਹਰ ਬਿਸਰਤ ਤੇਰੇ ਗੁਣ ਗਲਿਆ, ਚਿਤ ਚੇਤਸ ਕੀ ਨਹੀਂ ਬਾਵਰਿਆ ਹਰ ਬਿਸਰਤ ਤੇਰੇ ਗੁਣ ਗਲਿਆ। ਫਿਰ ਚਲੋ ਸਤਿਗੁਰੂ ਜੀ ਦਾ ਸਾਰੇ ਦੇ ਸਾਰੇ ਸ਼ਬਦ ਦਾ ਵਿਸ਼ਾ ਵੱਖਰਾ, ਇੱਥੇ ਰਹਾਉ ਦੀ ਪੰਕਤੀ ਆ ਜਾਂਦੀ ਹੈ ਕਿ ਜਾਲੀ ਰੈਣ ਜਾਲ ਦਿਨ ਹੋਆ, ਜੇਤੀ ਘੜੀ ਫਾਹੀ ਤੇਤੀ, ਰਸ ਰਸ ਚੋਗ ਚੁਗੇ ਨਿਤ ਫਾਸੇ ਛੂਟ ਸਮੂੜੇ ਕਵਣ ਗੁਣੀ। ਸਾਹਿਬ ਜੀ ਕਹਿੰਦੇ ਤੂੰ ਦੁਨੀਆ ਦੇ ਰਸਾਂ ਕਸਾਂ ਦੇ ਵਿੱਚ ਫਸਦਾ ਜਾਂਦਾ ਹੈ ਅੱਗੇ ਤੋਂ ਅੱਗੇ, ਪੰਛੀ ਦੀ ਤਰ੍ਹਾਂ ਨਾ। ਉਹ ਜਦੋਂ ਚੋਗਾ ਚੁਗਣ ਵਾਸਤੇ ਜਾਂਦਾ ਹੈ, ਦੇਖਦਾ ਹੈ ਚੋਗਾ ਪਿਆ, ਇੱਕ ਦਿਨ ਚੁਗਿਆ, ਦੋ ਦਿਨ ਚੁਗਿਆ, ਪਹਿਲੇ ਦਿਨ ਇੱਕ ਆਉਂਦਾ, ਦੋ ਆਉਂਦੇ ਨੇ, ਉਹਨਾਂ ਵੱਲ ਦੇਖ ਕੇ 2, 4, 10, 20 ਹੋਰ ਆਉਣੇ ਸ਼ੁਰੂ ਹੋ ਜਾਂਦੇ ਨੇ। ਉਹਨਾਂ ਨੂੰ ਇਸ ਗੱਲ ਦੀ ਸਮਝ ਨਹੀਂ ਲੱਗਦੀ ਕਿ ਇਹ ਚੋਗਾ ਸਾਡੇ ਖਾਣ ਵਾਸਤੇ ਨਹੀਂ, ਸਾਨੂੰ ਫਸਾਉਣ ਵਾਸਤੇ ਪਾਇਆ ਗਿਆ। ਉਹ ਇੱਕ ਦਿਨ ਜਦੋਂ ਬਹੁਤ ਜ਼ਿਆਦਾ ਗਿਣਤੀ ਚ ਆਉਣ ਲੱਗ ਜਾਂਦੇ ਨੇ ਤੇ ਸ਼ਿਕਾਰੀ ਜਾਲ ਦੇ ਵਿੱਚ ਸਾਰਿਆਂ ਨੂੰ ਪਕੜ ਕੇ ਲੈ ਜਾਂਦਾ। ਤੇ ਗੁਰੂ ਨਾਨਕ ਸਾਹਿਬ ਕਹਿੰਦੇ ਨੇ ਜੇ ਤੂੰ ਉਹਨੂੰ ਚੇਤੇ ਨਹੀਂ ਕਰਦਾ ਤੇ ਤੇਰੇ ਗੁਣ ਤੇਰੇ ਔਗਣਾਂ ਦੇ ਵਿੱਚ ਬਦਲ ਜਾਂਦੇ ਨੇ। ਚਿਤ ਚੇਤਸ ਕੀ ਨਹੀਂ ਬਾਵਰਿਆ, ਹਰ ਬਿਸਰਤ ਤੇਰੇ ਗੁਣ ਗਲਿਆ। ਹੁਣ ਸਤਿਗੁਰੂ ਜੀ ਕਹਿੰਦੇ ਨੇ ਕਿ ਤੇਰੇ ਸਾਰੇ ਦੇ ਸਾਰੇ ਗੁਣ ਜਿਹੜੇ ਨੇ ਉਹ ਔਗਣਾਂ ਦੇ ਵਿੱਚ ਤਬਦੀਲ ਹੋ ਜਾਂਦੇ ਨੇ। ਤੇ ਇੱਥੇ ਜਿਹੜਾ ਹੈ ਨਾ ਗੁਣਾਂ ਦਾ ਔਗਣਾਂ ਦੇ ਅੰਦਰ ਤਬਦੀਲ ਹੋ ਜਾਣਾ, ਇਹਨੂੰ ਸਤਿਗੁਰੂ ਪਾਤਸ਼ਾਹ ਜੀ ਦੀ ਬਾਣੀ ਨੇ ਬੜੇ ਸੌਖੇ ਤਰੀਕੇ ਦੇ ਨਾਲ ਵੀ ਸਾਨੂੰ ਸਮਝਾਇਆ। ਇੱਕ ਥਾਂ ਦੇ ਉੱਤੇ ਸਤਿਗੁਰੂ ਪਾਤਸ਼ਾਹ ਜੀ ਦਾ ਬਚਨ ਆਉਂਦਾ ਹੈ ਤੇ ਗੁਰੂ ਪਾਤਸ਼ਾਹ ਜੀ ਮਿਹਰ ਕਰਦੇ ਨੇ। ਸਾਹਿਬ ਜੀ ਕਹਿੰਦੇ 100 ਉਲਾਮੇ ਦਿਨੇ ਕੈ ਰਾਤੀ ਮਿਲਨ ਸਹੰਸ, ਸਿਫਤ ਸਲਾਹਨ ਛੱਡ ਕੇ ਕਰੰਗੀ ਲੱਗਾ ਹੰਸ। ਤ੍ਰਿਗ ਅਵੇਹਾ ਜੀਵਿਆ ਜਿਤ ਖਾਏ ਵਧਾਇਆ ਪੇਟ, ਨਾਨਕ ਸੱਚੇ ਨਾਮ ਬਿਨ ਸਭੋ ਦੁਸ਼ਮਨ ਹੇਤ। ਤੇ ਸਤਿਗੁਰੂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਉਹ ਸਮਝਾਉਂਦੇ ਨੇ, ਉਹ ਕਹਿੰਦੇ ਨੇ ਇੱਕ ਗੱਲ ਦਾ ਖਿਆਲ ਕਰ, ਜਿਹੜਾ ਨਾਮ ਤੋਂ ਦੂਰ ਗਿਆ ਹੋਇਆ ਹੈ, ਕਰੰਗੀ ਲੱਗਾ ਹੰਸ। ਸਾਹਿਬ ਜੀ ਕਹਿੰਦੇ 100 ਉਲਾਮੇ ਦਿਨੇ ਕੈ, ਜਿਹਦਾ ਇਹੋ ਜਿਹਾ ਜੀਵਨ ਬਣ ਜਾਂਦਾ ਹੈ ਨਾ, ਨਾਮ ਤੋਂ ਦੂਰ, ਹਰ ਬਿਸਰਤ ਸਦਾ ਖੁਆਰੀ, ਜਿਸ ਨੂੰ ਹਰੀ ਤੋਂ ਵਿਸਾਰ, ਹਰੀ ਦਾ ਨਾਮ ਵਿਸਾਰ ਦੇਣ ਤੇ, ਹਰੀ ਦਾ ਨਾਮ ਜਿਹੜਾ ਵਿਸਰ ਜਾਣ ਤੇ ਖੁਆਰੀ ਹੈ। ਸਾਹਿਬ ਕਹਿੰਦੇ ਕਿਸ ਤਰੀਕੇ ਦੀ ਖੁਆਰੀ ਹੈ, ਦੂਰ ਬੰਦਾ ਕਿੱਥੇ ਚਲਿਆ ਗਿਆ। ਸਾਹਿਬ ਨੇ ਉਦਾਹਰਣ ਦਿੱਤੀ ਹੈ ਉੱਥੇ। ਸਾਹਿਬ ਕਹਿੰਦੇ ਨੇ 100 ਉਲਾਮੇ ਦਿਨੇ ਕੈ, ਕਿ ਦਿਨ ਦੇ ਸਮੇਂ ਇਹੋ ਜਿਹੇ ਇਨਸਾਨ ਨੂੰ 100 ਤਰ੍ਹਾਂ ਦੇ ਉਲਾਮੇ ਮਿਲਦੇ ਨੇ, ਭਾਵ ਉਹਦੇ ਸਾਰੇ ਕੰਮ ਇਹੋ ਜਿਹੇ ਨੇ ਜਿਨ੍ਹਾਂ ਤੋਂ ਕੋਈ ਦੁਨੀਆਦਾਰ ਵੀ ਸੰਤੁਸ਼ਟ ਨਹੀਂ ਹੁੰਦਾ। ਮੰਨ ਲਓ ਉਹਦਾ ਜੀਵਨ ਐਸਾ ਹੈ। 100 ਉਲਾਮੇ ਦਿਨੇ ਕੈ ਰਾਤੀ ਮਿਲਨ ਸੁਹੰਸ। ਸਾਹਿਬ ਜੀ ਕਹਿੰਦੇ ਰਾਤ ਦੇ ਸਮੇਂ 1000, 100 ਉਲਾਮੇ ਜੇ ਉਸ ਨੂੰ ਮਿਲਦੇ ਨੇ ਦਿਨ ਦੇ ਸਮੇਂ ਤੇ ਰਾਤ ਨੂੰ 1000 ਨੇ, ਕਿਉਂਕਿ ਉਹਦਾ ਜੀਵਨ ਹੀ ਐਸਾ ਹੈ, ਸਭ ਔਗਣ ਭਰੇ ਨੇ ਜੀਵਨ ਦੇ ਅੰਦਰ। 100 ਉਲਾਮੇ ਦਿਨੇ ਕੈ ਰਾਤੀ ਮਿਲਨ ਸਹੰਸ। ਤੇ ਸਾਹਿਬ ਜੀ ਨੂੰ ਪੁੱਛੀਏ ਕਿਉਂ? ਸਾਹਿਬ ਜੀ ਕਹਿੰਦੇ ਸਿਫਤ ਸਲਾਹਨ ਛੱਡ ਕੇ ਕਰੰਗੀ ਲੱਗਾ ਹੰਸ। ਹੁਣ ਹੰਸ ਜਿਹੜਾ ਪੰਛੀ ਹੈ ਉਸ ਦੇ ਬਾਰੇ ਇਹ ਮਨੌਤ ਹੈ, ਸਾਹਿਬ ਦੀ ਬਾਣੀ ਨੇ ਜ਼ਿਕਰ ਕੀਤਾ ਹੈ ਤੇ ਜਿਹੜਾ ਪੁਰਾਤਨ ਸਾਹਿਤ ਹੈ ਸਾਰੇ ਵਿੱਚ ਉਸ ਦਾ ਜ਼ਿਕਰ ਆਉਂਦਾ ਹੈ ਕਿ ਹੰਸ ਜਿਹੜਾ ਹੈ ਉਸ ਦੀ ਖੁਰਾਕ ਮੋਤੀ ਹਨ। ਉਹ ਦੁੱਧ ਦੇ ਵਿੱਚੋਂ ਜਿਹੜਾ ਹੈ ਉਹਨੂੰ ਪਾਣੀ ਨੂੰ ਨਖੇੜ ਕੇ ਆਪਣੀ ਖੁਰਾਕ ਲੈਂਦਾ। ਉਹਦੇ ਬਾਰੇ ਇਹੋ ਜਿਹੀਆਂ ਗੱਲਾਂ ਆਪਾਂ ਦੇਖਦੇ ਹਾਂ, ਪੜ੍ਹਦੇ ਸੁਣਦੇ ਹਾਂ। ਬਾਣੀ ਨੇ ਇਸ ਗੱਲ ਨੂੰ ਜਿਹੜਾ ਹੈ ਕਿਹਾ ਕਿ ਹੰਸਾ ਹੀਰਾ ਮੋਤੀ ਚੁਗਣਾ ਬਗ ਡੱਡਾਂ ਭਾਲਣ ਜਾਵੇ। ਤੇ ਸਾਹਿਬ ਕਹਿੰਦੇ ਨੇ ਮੁਰਦਿਆਂ ਦੇ ਵਿੱਚ ਜਾ ਕੇ ਜਿਹੜਾ ਹੈ, ਕਰੰਗ ਦਾ ਭਾਵ ਹੁੰਦਾ ਹੈ ਮੁਰਦਾ ਪਿਆ ਹੋਇਆ, ਪਿੰਜਰ ਪਿਆ ਹੋਇਆ, ਜਿਹੜਾ ਉਹਦੇ ਵਿੱਚ ਮਾਸ ਕਿਤੇ ਕਿਤੇ ਰਹਿ ਗਿਆ। ਇਹ ਕਾਰਜ ਜਿਹੜਾ ਹੈ ਨਾ, ਇਹ ਹੁੰਦਾ ਹੈ ਕਾਵਾਂ ਦਾ, ਇੱਲਾਂ ਦਾ, ਗਿਰਝਾਂ ਦਾ, ਉਹਨਾਂ ਪੰਛੀਆਂ ਦਾ ਜਿਨ੍ਹਾਂ ਦਾ ਹੰਸ ਦੇ ਨਾਲ ਕੋਈ ਮੁਕਾਬਲਾ ਨਹੀਂ ਕੀਤਾ ਜਾ ਸਕਦਾ। ਤੇ ਸਤਿਗੁਰੂ ਕਹਿੰਦੇ ਨੇ ਮਨੁੱਖਾ ਜੀਵਨ ਜਿਹੜਾ ਸੀ ਤੈਨੂੰ ਹੰਸ ਦੇ ਵਾਂਗ ਮੋਤੀਆਂ ਦੀ ਕਮਾਈ ਕਰਨ ਲਈ ਨਾਮ ਰੂਪ ਮੋਤੀ ਨੂੰ ਚੁਗਣ ਦੇ ਵਾਸਤੇ ਮਿਲਿਆ ਸੀ। ਤੇ ਇਸ ਜੀਵਨ ਦੇ ਅੰਦਰ ਮਨੁੱਖ ਉਹਨੇ ਇਹ ਜਿਹੜੀ ਮੋਤੀਆਂ ਦੀ ਖੁਰਾਕ ਸੀ ਨਾਮ ਨੂੰ ਛੱਡ ਕੇ ਉਹਨੇ ਸੰਸਾਰ ਦੀ ਮਾਇਆ ਰੂਪ ਜਿਹੜੀ ਬਿੱਖ ਜ਼ਹਿਰ ਹੈ, ਦੁਨੀਆਦਾਰੀ ਦੇ ਕੇਵਲ ਕਾਰਜ ਨੇ, ਇਹਨਾਂ ਰੂਪ ਮੁਰਦੇ ਦੇ ਵਿੱਚ ਜਾ ਕੇ ਚੁੰਝ ਮਾਰਨੀ ਸ਼ੁਰੂ ਕਰ ਦਿੱਤੀ। ਸਾਹਿਬ ਜੀ ਕਹਿੰਦੇ ਸਿਫਤ ਸਲਾਹਨ ਛੱਡ ਕੇ, ਸਿਫਤ ਸਲਾਹਨ ਦਾ ਮੋਤੀ ਨਾਮ ਦੀ ਜਿਹੜੀ ਸਾਹਿਬ ਜੀ ਕਹਿੰਦੇ ਖੁਰਾਕ ਹੈ, ਇਹਨੂੰ ਤਿਆਗ ਕੇ ਉਹ ਮਨੁੱਖ ਜਿਹੜਾ ਹੈ ਉਹ ਇੱਕ ਹੰਸ ਰੂਪ ਦੇ ਅੰਦਰ ਸੀ, ਉਹਨੇ ਇਹਨਾਂ ਮੋਤੀਆਂ ਨੂੰ ਤਿਆਗ ਕੇ, ਨਾਮ ਨੂੰ ਤਿਆਗ ਕੇ ਤੇ ਮੁਰਦੇ ਖਾਣੇ ਸ਼ੁਰੂ ਕਰ ਦਿੱਤੇ।
ਕਿ 100 ਉਲਾਮੇ ਦਿਨੇ ਕੈ ਰਾਤੀ ਮਿਲਣ ਸਹੰਸ, ਸਿਫਤ ਸਲਾਹਨ ਛੱਡ ਕੇ ਕਰੰਗੀ ਲੱਗਾ ਹੰਸ। ਫਿਰ ਸਾਹਿਬ ਜੀ ਨੇ ਦੂਜੀ ਗੱਲ ਮੈਂ ਜਿਹੜੀ ਬੇਨਤੀ ਕਰ ਰਿਹਾ ਕਿ ਗੁਣ ਔਗਣਾਂ ਦੇ ਵਿੱਚ ਬਦਲ ਕੇ ਤੇ ਅੰਦਰੋਂ ਅੰਦਰ ਮਨੁੱਖ ਦਾ ਨਾਸ਼ ਕਰਨ ਲੱਗ ਪੈਂਦੇ ਨੇ। ਸਾਹਿਬ ਕਹਿੰਦੇ ਧ੍ਰਿਗ ਵੇਹਾ ਜੀਵਿਆ ਜਿਤ ਖਾਏ ਵਧਾਇਆ ਪੇਟ, ਨਾਨਕ ਸੱਚੇ ਨਾਮ ਬਿਨ ਸਭੋ ਦੁਸ਼ਮਣ ਹੇਤ। ਸਾਹਿਬ ਜੀ ਕਹਿੰਦੇ ਧ੍ਰਿਗ ਹੈ ਐਸਾ ਜੀਵਨਾ। ਸਾਹਿਬ ਨੇ ਇੱਥੇ ਇੱਕ ਬਾਹਰ ਦੀ ਉਦਾਹਰਨ ਫਿਜ਼ੀਕਲ ਤੌਰ ਦੇ ਉੱਤੇ ਕਿ ਮਨੁੱਖ ਜਿਹੜਾ ਹੈ ਜੇ ਉਸ ਨੂੰ ਜ਼ਬਾਨ ਦਾ ਚਸਕਾ ਹੈ, ਖਾਣ ਦਾ ਲੱਭ ਹੈ, ਉਹ ਲੋੜ ਤੋਂ ਜ਼ਿਆਦਾ ਖਾਈ ਜਾਂਦਾ ਹੈ, ਸਰੀਰ ਵਧਾ ਲਿਆ। ਸਾਹਿਬ ਜੀ ਕਹਿੰਦੇ ਪੇਟ ਵਧਾ ਲਿਆ, ਧ੍ਰਿਗ ਹੈ, ਫਿਟਕਾਰ ਹੈ ਤੇਰੇ ਜੀਣ ਤੇ, ਤੈਨੂੰ ਨਾਮ ਦਾ ਚੇਤਾ ਨਹੀਂ ਆਉਂਦਾ। ਤੂੰ ਦੁਨੀਆਦਾਰੀ ਦੇ ਵਿੱਚ ਰਹਿ ਕੇ ਖਾਣ ਦੇ ਵੱਲ ਹੋਰ ਕਾਰਜਾਂ ਦੇ ਵਿੱਚ ਪ੍ਰਵਿਰਤ ਹੈ। ਤੇ ਇਹ ਜਿਹੜੇ ਸਤਿਗੁਰੂ ਜੀ ਕਹਿੰਦੇ ਖੁਰਾਕ ਦੇ ਨਾਲ ਤੇਰੇ ਸਰੀਰ ਦੇ ਸਹਾਇਕ ਹੋਣ ਵਾਲੇ ਪਦਾਰਥ ਸਨ। ਨਾਨਕ ਸੱਚੇ ਨਾਮ ਬਿਨ, ਸਾਹਿਬ ਜੀ ਕਹਿੰਦੇ ਸਭੋ ਦੁਸ਼ਮਣ ਹੇਤ, ਤੂੰ ਪੇਟ ਵਧਾ ਲਿਆ, ਸਰੀਰ ਵਧ ਗਿਆ, ਨਾਮ ਨਾਲ ਨਹੀਂ ਜੁੜਿਆ। ਤੇ ਇਹ ਜਿਹੜੇ ਸਾਰੇ ਦੇ ਸਾਰੇ ਇਹਨਾਂ ਪਦਾਰਥਾਂ ਦੇ ਰਾਹੀਂ ਤੇਰੇ ਸਰੀਰ ਨੂੰ ਲਾਭ ਦੇਣ ਵਾਲੇ ਸਨ, ਜਦੋਂ ਲੋੜ ਤੋਂ ਜ਼ਿਆਦਾ ਖਾ ਲਿਆ ਤੇ ਇਹ ਖਾਧਾ ਹੋਇਆ ਹੀ ਕੱਲ੍ਹ ਨੂੰ ਤੇਰਾ ਦੁਸ਼ਮਣ ਬਣ ਜਾਂਦਾ ਹੈ। ਨਾਮ ਤੋਂ ਬਿਨਾਂ ਸਾਹਿਬ ਨੇ ਕਿਹਾ ਇਸ ਤਰੀਕੇ ਦੇ ਨਾਲ ਸਾਰੇ ਦੇ ਸਾਰੇ ਜਿਹੜੇ ਹੇਤ ਹੁੰਦੇ ਨੇ, ਨੇੜੇ ਜੁੜਨ ਵਾਲੇ ਹੁੰਦੇ ਨੇ, ਜਿਨ੍ਹਾਂ ਦੇ ਨਾਲ ਅਸੀਂ ਪਿਆਰ ਕਰਦੇ ਹਾਂ, ਸਾਹਿਬ ਕਹਿੰਦੇ ਉਹ ਤੇਰੇ ਦੁਸ਼ਮਣ ਬਣ ਜਾਂਦੇ, ਕਿਉਂਕਿ ਤੈਨੂੰ ਇਸ ਗੱਲ ਦਾ ਖਿਆਲ ਹੀ ਨਹੀਂ ਕਿ ਮੈਂ ਇਹਨਾਂ ਦੇ ਨਾਲ ਕਿਹੋ ਜਿਹਾ ਸੰਬੰਧ ਰੱਖਣਾ ਹੈ। ਤੇ ਆਪਾਂ ਦੇਖਦੇ ਹਾਂ ਸੰਸਾਰ ਅੰਦਰ ਸਾਡਾ ਖਾਣ ਦੇ ਨਾਲ ਸੰਬੰਧ ਐਸਾ ਹੈ ਕਿ ਮਨੁੱਖ ਇਉਂ ਜਾਪਦਾ ਹੈ ਜਿਵੇਂ ਕੇਵਲ ਖਾਣ ਦੇ ਵਾਸਤੇ ਹੀ ਜੀ ਰਿਹਾ ਹੋਵੇ, ਪਰ ਚਾਹੀਦਾ ਤਾਂ ਇਹ ਸੀ ਇਸ ਤੋਂ ਉਲਟ ਕਿ ਜੀਣ ਦੇ ਵਾਸਤੇ ਖਾਧਾ ਜਾਵੇ, ਪਰ ਮਨੁੱਖ ਅੱਜ ਖਾਣ ਦੇ ਵਾਸਤੇ ਜੀ ਰਿਹਾ ਹੈ। ਤੇ ਜੇ ਦੂਜੀ ਗੱਲ ਕਰੀਏ ਸੰਸਾਰ ਦੇ ਨਾਲ, ਰਿਸ਼ਤਿਆਂ ਦੀ, ਪਰਿਵਾਰ ਨਾਲ, ਤੇ ਮਨੁੱਖ ਮੋਹ ਦੀ ਹੱਦ ਤੋਂ ਅੱਗੇ ਚਲਿਆ ਗਿਆ ਕਿ ਸਭ ਕੁਝ ਮੇਰਾ ਹੈ, ਮੇਰੇ ਹਨ ਤੇ ਮੈਂ ਇਹਨਾਂ ਦੇ ਵਾਸਤੇ ਹੀ ਕੇਵਲ ਸੰਸਾਰ ਦੇ ਵਿੱਚ ਕਰ ਰਿਹਾ ਹਾਂ, ਸਭ ਕੁਝ ਮੇਰਾ ਹੈ। ਤੇ ਸਾਹਿਬ ਕਹਿੰਦੇ ਤੂੰ ਜਿਨ੍ਹਾਂ ਦੇ ਨਾਲ ਪਿਆਰ ਕਰਦਾ ਹੈ, ਖਾਣੇ ਦੇ ਨਾਲ, ਦੁਨੀਆ ਦੇ ਨਾਲ, ਸੰਸਾਰ ਦੀਆਂ ਚੀਜ਼ਾਂ ਦੇ ਨਾਲ, ਮੋਹ ਦੇ ਨਾਲ ਸਭ ਕੁਝ, ਤੇ ਜਦੋਂ ਤੇਰੇ ਕੋਲ ਸਮਾਂ ਨਹੀਂ ਹੁੰਦਾ, ਤੇਰਾ ਸਰੀਰ ਇਹੋ ਜਿਹਾ ਰਹਿ ਜਾਂਦਾ ਹੈ ਤੇ ਸਾਰੇ ਦੇ ਸਾਰੇ ਤੇਰੇ ਹੇਤ ਜਿਹੜੇ ਨੇ ਤੇਰੇ ਦੁਸ਼ਮਣ ਬਣ ਜਾਂਦੇ ਨੇ। ਸਾਹਿਬ ਜੀ ਨੇ ਇਸ ਦੀ ਉਦਾਹਰਨ ਦਿੱਤੀ ਹੈ ਆਪਣੀ ਬਾਣੀ ਦੇ ਅੰਦਰ ਕਿ ਬਹੁ ਪਰਪੰਚ ਕਰ ਪਰਤਨ ਲਿਆਵੇ, ਸੁਤ ਦਾਰਾ ਪੈ ਆਨ ਲੁਟਾਵੇ। ਉਹਦੇ ਸਾਹਿਬ ਨੇ ਕਿਹਾ ਹੈ ਕਿ ਮਨ ਮੇਰੇ ਭੂਲੇ ਕਪਟ ਨਾ ਕੀਜੇ, ਅੰਤ ਨ ਮੇਰਾ ਤੇਰੇ ਜੀ ਪੈ ਲੀਜੈ। ਕਿ ਛਿਨ ਛਿਨ ਤਨ ਛੀਜੈ ਜਰਾ ਜਨਾਵੈ, ਤਬ ਤੇਰੀ ਓਕ ਕੋਈ ਪਾਣੀਓ ਨਾ ਪਾਵੇ। ਸਾਹਿਬ ਕਹਿੰਦੇ ਜਦੋਂ ਸਮਾਂ ਆ ਜਾਂਦਾ ਨਾ, ਹੇਤ ਜਿਹੜੇ ਨੇ ਜਿਨ੍ਹਾਂ ਨਾਲ ਪਿਆਰ ਕਰਦੇ ਆਪਾਂ ਸਾਰੀ ਜ਼ਿੰਦਗੀ ਕਰੀ ਜਾਂਦੇ ਜੀ ਆ ਉਹਨਾਂ ਵਾਸਤੇ, ਬੱਚਿਆਂ ਵਾਸਤੇ, ਪਰਿਵਾਰ ਵਾਸਤੇ। ਸਾਹਿਬ ਕਹਿੰਦੇ ਜਦੋਂ ਸਮਾਂ ਆ ਜਾਂਦਾ ਨਾ, ਬਜ਼ੁਰਗੀ ਦਾ ਸਮਾਂ, ਸਰੀਰ ਜਦੋਂ ਕੰਮ ਕਰਨੋਂ ਹਟ ਜਾਵੇ, ਤੇ ਸਤਿਗੁਰੂ ਪਾਤਸ਼ਾਹ ਬਾਬਾ ਕਬੀਰ ਸਾਹਿਬ ਜੀ ਕਹਿੰਦੇ ਨੇ ਛਿਨ ਛਿਨ ਤਨ ਛੀਜੈ ਜਰਾ ਜਨਾਵੇ। ਜਰਾ ਦਾ ਭਾਵ ਹੈ ਬੁਢਾਪਾ। ਜਦੋਂ ਉਹ ਤੇਰੇ ਉੱਤੇ ਆ ਜਾਂਦਾ ਹੈ ਨਾ, ਫਿਰ ਸਤਿਗੁਰੂ ਕਹਿੰਦੇ ਤੂੰ ਕਿਸੇ ਨੂੰ ਆਵਾਜ਼ ਮਾਰ ਕੇ ਪਾਣੀ ਮੰਗੇ, ਤਬ ਤੇਰੀ ਓਕ ਕੋਈ ਪਾਣੀ ਉਹ ਨਾ ਪਾਵੇ। ਤੇਰੇ ਬੁੱਕ 'ਚ ਪਾਣੀ ਪਾਉਣ ਨੂੰ ਵੀ ਨਹੀਂ ਆਉਂਦੇ ਕਿ ਤੂੰ ਸਾਰੀ ਦਿਹਾੜੀ ਸਿਰ ਖਾਧਾ ਰਹਿੰਦਾ, ਮਿੰਟ ਮਿੰਟ ਤੇ ਆਵਾਜ਼ਾਂ ਮਾਰਦੇ ਰਹਿੰਦੇ।
ਸਾਹਿਬ ਕਹਿੰਦੇ ਜਿਹੜਾ ਹੈ ਨਾ ਇਹ ਤਰੀਕਾ ਕਿ ਸਭੋ ਦੁਸ਼ਮਣ ਹੇਤ, ਜਿਨ੍ਹਾਂ ਦੇ ਨਾਲ ਹੇਤ ਲਾਇਆ ਹੁੰਦਾ ਹੈ ਉਹ ਸਾਰੇ ਦੇ ਸਾਰੇ ਦੁਸ਼ਮਣ ਬਣ ਜਾਂਦੇ ਨੇ, ਭਾਵ ਕਿ ਉਹਨਾਂ ਨੂੰ ਤਾਂ ਮੁੜ ਕੇ ਚੰਗਾ ਨਹੀਂ ਲੱਗਦਾ ਸਾਰਿਆਂ ਨੂੰ। ਪਰ ਨਾਮ ਤੋਂ ਬਿਨਾਂ ਸਾਹਿਬ ਜੀ ਨੇ ਕਿਹਾ, ਸੌ ਉਲਾਮੇ ਦਿਨੇ ਕੈ ਰਾਤੀ ਮਿਲਨ ਸਹੰਸ, ਸਿਫਤ ਸਲਾਹਨ ਛੱਡ ਕੇ ਕਰੰਗੀ ਲੱਗਾ ਹੰਸ, ਤ੍ਰਿਗ ਵੇਖਾ ਜੀਵਿਆ ਜਿਤ ਖਾਏ ਵਧਾਇਆ ਪੇਟ, ਨਾਨਕ ਸੱਚੇ ਨਾਮ ਬਿਨ ਸਭੋ ਦੁਸ਼ਮਣ ਹੇਤ। ਹੁਣ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਨਾਮ ਤੋਂ ਬਿਨਾਂ ਖੁਆਰੀ ਹੈ, ਤੇ ਨਾਮ ਤੋਂ ਬਿਨਾਂ ਖੁਆਰੀ ਦਾ ਜ਼ਿਕਰ ਸਤਿਗੁਰੂ ਪਾਤਸ਼ਾਹ ਜੀ ਦੀ ਬਾਣੀ ਚੋਂ ਨਾ ਦੋ ਸ਼ਬਦਾਂ ਦੇ ਅੰਦਰ ਗੁਰੂ ਸਾਹਿਬਾਨ ਨੇ ਉਦਾਹਰਨਾਂ ਦਿੱਤੀਆਂ ਨੇ। ਇੱਕ ਸ਼ਬਦ ਗੁਰੂ ਰਾਮਦਾਸ ਸਾਹਿਬ ਜੀ ਦਾ ਤੇ ਇੱਕ ਸ਼ਬਦ ਹੈ ਬਾਬਾ ਕਬੀਰ ਸਾਹਿਬ ਜੀ ਦਾ। ਉਦਾਹਰਨਾਂ ਲਗਭਗ ਦੋਨਾਂ ਦੇ ਅੰਦਰ ਸਾਹਿਬ ਨੇ ਸੇਮ ਸੇਮ ਜਿਹੀਆਂ ਦਿੱਤੀਆਂ ਨੇ ਜੀ। ਸਤਿਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ ਨੇ ਪਹਿਲੀ ਤੇ ਗੱਲ ਤੂੰ ਇਹ ਦੇਖ ਕਿ ਸੰਸਾਰ ਦੇ ਅੰਦਰ ਜੇ ਕੋਈ ਇਨਸਾਨ ਜਿਹੜਾ ਹੈ ਉਸਨੇ ਨਾਚ ਕਰਨਾ ਹੋਵੇ, ਹੁਣ ਆਪਾਂ ਦੇਖਦੇ ਹਾਂ ਕਿ ਜਿਹੜਾ ਨਾਚ ਕੀਤਾ ਜਾਂਦਾ ਹੈ, ਨੱਚਣਾ ਹੈ, ਭੰਗੜਾ ਹੈ, ਕੁਝ ਵੀ ਕਿਸੇ ਤਰ੍ਹਾਂ ਦਾ ਵੀ ਹੈ, ਉਹ ਸਾਜ਼ ਤੋਂ ਬਿਨਾਂ ਨਹੀਂ ਹੁੰਦਾ, ਵਾਜੇ ਤੋਂ ਬਿਨਾਂ ਨਹੀਂ ਹੋ ਸਕਦਾ। ਜੇ ਉਹਦੇ ਕੋਲ ਕਵੇ ਕਿ ਤੂੰ ਉਸ ਤੋਂ ਬਿਨਾਂ ਕਰੀ ਜਾ, ਉਹਦੇ ਕੋਲ ਤਾਲ ਹੀ ਨਾ ਹੋਵੇ, ਕੋਈ ਵਜਾਉਣ ਵਾਲਾ, ਕੋਈ ਸਾਜ਼ ਨਾ ਹੋਵੇ, ਕੁਛ ਵੀ ਨਾ ਹੋਵੇ, ਤੇ ਸਾਹਿਬ ਜੀ ਕਹਿੰਦੇ ਨੇ ਕਿ ਸਾਜ਼ ਤੋਂ ਬਿਨਾਂ, ਵਾਜੇ ਤੋਂ ਬਿਨਾਂ ਨਾਚ ਨਹੀਂ ਕੀਤਾ ਜਾ ਸਕਦਾ। ਬੇਸ਼ੱਕ ਸਭ ਕੁਝ ਹੋਵੇ, ਚੰਗੇ ਤੋਂ ਚੰਗਾ ਸਾਊਂਡ ਸਿਸਟਮ ਸਭ ਕੁਝ ਲੱਗਾ ਹੋਵੇ, ਅਸੀਂ ਮੰਨ ਲਈਏ, ਤੇ ਸਾਹਿਬ ਕਹਿੰਦੇ ਨੇ ਉਹ ਨਾਚ ਤਾਂ ਕੀਤਾ ਜਾ ਸਕਦਾ ਹੈ ਜੇ ਉੱਥੇ ਕੋਈ ਵਜਾਉਣ ਵਾਲਾ ਸਾਜ਼, ਕੋਈ ਨਾ ਕੋਈ ਵਾਜਾ ਜ਼ਰੂਰ ਹੋਣਾ ਚਾਹੀਦਾ। ਦੂਸਰੀ ਉਦਾਹਰਣ ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਬਖਸ਼ਿਸ਼ ਕੀਤੀ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਨੇ ਕਿ ਜੇ ਕੋਈ ਮਨੁੱਖ ਦੇ ਕੋਲ ਸਾਜ਼ ਵੀ ਹੋਵੇ, ਸਭ ਕੁਝ ਹੈ, ਉੱਥੇ ਤਿਆਰੀ ਹੈ, ਲੋਕ ਸੁਣਨ ਵਾਲੇ ਬੈਠੇ ਨੇ, ਸਾਜ਼ ਵੀ ਹੈ, ਤੇ ਅੱਜ ਦੇ ਜ਼ਮਾਨੇ ਦੇ ਹਿਸਾਬ ਨਾਲ ਦੇਖੀਏ ਚੰਗਾ ਸਾਊਂਡ ਸਿਸਟਮ ਲੱਗਾ ਹੋਵੇ, ਸਭ ਕੁਝ ਹੋਵੇ ਮਨੁੱਖ ਦੇ ਕੋਲ, ਪਰ ਸਾਹਿਬ ਜੀ ਕਹਿੰਦੇ ਜੇ ਉਸ ਦਾ ਗਲਾ ਹੀ ਗਾਉਣ ਵਾਲਾ ਨਾ ਹੋਵੇ, ਉਸ ਦਾ ਕੰਠ ਨਾ ਗਾਉਣ ਵਾਲਾ ਹੋਵੇ, ਤੇ ਉਸ ਤੋਂ ਬਿਨਾਂ ਸਾਰੀ ਦੀ ਸਾਰੀ ਕੀਤੀ ਹੋਈ ਤਿਆਰੀ, ਸਾਰੇ ਦੇ ਸਾਰੇ ਸਾਜ਼ ਵਿਅਰਥ ਚਲੇ ਜਾਂਦੇ ਨੇ। ਕਿਉਂਕਿ ਕੰਠ ਤੋਂ ਬਿਨਾਂ ਗਾਇਆ ਨਹੀਂ ਜਾ ਸਕਦਾ। ਸਾਜ਼ ਨੇ ਥੋੜ੍ਹਾ ਗਾਉਣਾ। ਮੈਂ ਸਾਜ਼ ਦੀ ਉਦਾਹਰਨ ਦਿੱਤੀ, ਸਾਜ਼ ਨੱਚਣ ਦੇ ਵਿੱਚ ਸਹਾਇਕ ਹੈ, ਸਾਜ਼ ਗਾਉਣ ਦੇ ਵਿੱਚ ਸਹਾਇਕ ਹੋ ਸਕਦਾ ਹੈ, ਪਰ ਜੇ ਗਵੱਈਏ ਦੇ ਕੋਲ ਆਪਣਾ ਕੰਠ ਹੀ ਸ਼ੁੱਧ ਨਹੀਂ, ਉਸ ਦਾ ਕੰਠ ਹੀ ਗਾਉਣ ਲਈ ਤਿਆਰ ਨਹੀਂ, ਤੇ ਸਾਜ਼ ਉੱਥੇ ਕੀ ਕਰੇਗਾ? ਸਾਹਿਬ ਨੇ ਪਹਿਲੀ ਉਦਾਹਰਨ ਦਿੱਤੀ ਕਿ ਨਾਚ ਦੇ ਵਾਸਤੇ ਸਾਜ਼ ਜ਼ਰੂਰੀ ਹੈ, ਤੇ ਜੇ ਸਾਜ਼ ਦੇ ਨਾਲ ਇਨਸਾਨ ਨੇ ਕੋਈ ਨਾ ਕੋਈ ਚੀਜ਼ ਗਾਉਣੀ ਹੈ ਤੇ ਗਾਉਣ ਦੇ ਵਾਸਤੇ ਕੰਠ ਜ਼ਰੂਰੀ ਹੈ। ਫਿਰ ਤੀਸਰੀ ਉਦਾਹਰਨ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਦਿੱਤੀ। ਸਾਹਿਬ ਜੀ ਨੇ ਪਹਿਲੀ ਗੱਲ ਕੀਤੀ ਹੈ, ਬਿਨ ਬਾਜੇ ਕੈਸੋ ਨਿਰਤਕਾਰੀ, ਬਿਨ ਕੰਠੇ ਕੈਸੇ ਗਾਵਣ ਹਾਰੀ, ਜੀਲ ਬਿਨਾ ਕੈਸੇ ਬਜੇ ਰਬਾਬ, ਨਾਮ ਬਿਹੂਨ ਬਿਰਥੇ ਸਭ ਕਾਜ। ਜੀਲ ਤੋਂ ਬਿਨਾਂ, ਜੀਲ ਕਿਹਾ ਜਾਂਦਾ ਹੈ ਜੀ ਜਿਹੜੀ ਪੁਰਾਣੇ ਸਮੇਂ ਦੇ ਅੰਦਰ ਰਬਾਬ ਵਜਾਈ ਜਾਂਦੀ ਸੀ, ਉਸ ਦੀ ਜਿਹੜੀ ਤਾਰ ਹੈ ਉਸ ਨੂੰ ਜੀਲ ਕਿਹਾ ਜਾਂਦਾ ਹੈ ਫਾਰਸੀ ਭਾਸ਼ਾ ਦੇ ਅੰਦਰ।
ਸਾਹਿਬ ਨੇ ਤਿੰਨੇ ਉਦਾਹਰਨਾਂ ਜਿਹੜੀਆਂ ਨੇ ਗਾਉਣ ਦੀਆਂ ਸੰਗੀਤ ਵਾਲੇ ਪਾਸੇ ਤੋਂ ਲਈਆਂ ਕਿ ਹਰ ਬਿਸਰਤ ਸਦਾ ਖੁਆਰੀ ਕਿਵੇਂ ਹੈ, ਜਿਹੜਾ ਨਾਮ ਤੋਂ ਦੂਰ ਚਲਿਆ ਜਾਂਦਾ। ਸਾਹਿਬ ਕਹਿੰਦੇ ਬਾਕੀ ਸਾਰਾ ਕੁਝ ਭਾਵੇਂ ਉਹਦੇ ਕੋਲ ਹੋਵੇ, ਪਰ ਜੇ ਨਾਮ ਉਸਦੇ ਕੋਲ ਨਹੀਂ ਤੇ ਸਾਹਿਬ ਕਹਿੰਦੇ ਨੇ ਸਾਜ਼ ਹੈ ਪਰ ਗਾਉਣ ਵਾਲਾ ਬੈਠਾ ਹੈ, ਗਾਉਣ ਵਾਲੇ ਦੇ ਕੋਲ ਜੇ ਉਸਦਾ ਕੰਠ ਕੰਮ ਨਹੀਂ ਕਰਦਾ ਤੇ ਕਿਵੇਂ ਗਾਏਗਾ। ਬਿਨ ਬਾਜੇ ਕੈਸੋ ਨਿਰਤਕਾਰੀ, ਬਿਨ ਕੰਠੇ ਕੈਸੇ ਗਾਵਣ ਹਾਰੀ, ਜੀਲ ਬਿਨਾ ਕੈਸੇ ਬਜੇ ਰਬਾਬ, ਨਾਮ ਬਿਹੂਣ ਬਿਰਥੇ ਸਭ ਕਾਜ। ਸਾਹਿਬ ਕਹਿੰਦੇ ਇਹਨਾਂ ਤਿੰਨ ਜਿਹੜੀਆਂ ਉਦਾਹਰਨਾਂ ਦੇ ਰਿਹਾ ਨਾ ਮੈਂ, ਇਹਨਾਂ ਦੀ ਤਰ੍ਹਾਂ ਨਾਮ ਤੋਂ ਬਿਨਾਂ ਜਿੰਨੇ ਵੀ ਜ਼ਿੰਦਗੀ ਦੇ ਅੰਦਰ ਅਸੀਂ ਕਾਰਜ ਕਰਦੇ ਹਾਂ ਉਹ ਸਾਰੇ ਦੇ ਸਾਰੇ ਬਿਹੂਣ, ਨਾਮ ਬਿਹੂਣ ਬਿਰਥੇ ਸਭ ਕਾਜ। ਨਾਮ ਤੋਂ ਬਿਨਾਂ ਸਾਰੇ ਕਾਰਜ ਵਿਅਰਥ ਨੇ ਭਾਈ। ਜੇ ਨਾਮ ਅੰਦਰ ਨਹੀਂ ਤੇ ਵਾਜੇ ਤੋਂ ਬਿਨਾਂ ਗਾਉਣਾ ਤੇ ਕੰਠ ਤੋਂ ਜਿਹੜਾ ਹੈ ਵਾਜੇ ਤੋਂ ਬਿਨਾਂ ਨਾਚ ਕਰਨਾ, ਕੰਠ ਤੋਂ ਬਿਨਾਂ ਜੇ ਕੋਈ ਗਾ ਸਕਦਾ ਹੈ ਤੇ ਠੀਕ ਹੈ, ਸਾਹਿਬ ਕਹਿੰਦੇ ਫਿਰ ਨਾਮ ਤੋਂ ਬਿਨਾਂ ਵੀ ਚੱਲ ਜੇਗਾ, ਪਰ ਕੰਠ ਤੋਂ ਬਿਨਾਂ ਗਾਇਆ ਹੀ ਨਹੀਂ ਜਾ ਸਕਦਾ, ਇਸ ਲਈ ਨਾਮ ਤੋਂ ਬਿਨਾਂ ਸਾਹਿਬ ਕਹਿੰਦੇ ਨਹੀਂ ਚੱਲਦਾ। ਫਿਰ ਇਸ ਤੋਂ ਅੱਗੇ ਨਾ ਸਾਹਿਬ ਨੇ ਇਸੇ ਸ਼ਬਦ ਦੇ ਅੰਦਰ ਬਹੁਤ ਸਾਰੀਆਂ ਉਦਾਹਰਨਾਂ ਦਿੱਤੀਆਂ ਨੇ, ਆਪਾਂ ਇੱਕ ਪੱਖ ਹੋਰ ਲੈ ਲਈਏ ਕੇਵਲ ਉਦਾਹਰਨ ਦਾ। ਉੱਥੇ ਫਿਰ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਇਸੇ ਉਦਾਹਰਨ ਨੂੰ ਜਿਹੜਾ ਇਸੇ ਹੀ ਸ਼ਬਦ ਦੇ ਅੰਦਰ ਸਤਿਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ ਹੁਣ ਕਿਸੇ ਇਨਸਾਨ ਨੇ ਦੁਨੀਆ ਦੇ ਅੰਦਰ ਜੇ ਕਿਸੇ ਨੇ ਕੋਈ ਬਚਨ ਬੋਲਣਾ ਹੈ ਤੇ ਜੀਭ ਉਸ ਦੀ ਕੰਮ ਕਰਦੀ ਹੋਣੀ ਚਾਹੀਦੀ ਹੈ, ਜੀਭ ਤੋਂ ਬਿਨਾਂ ਤੇ ਬੋਲਿਆ ਹੀ ਨਹੀਂ ਜਾ ਸਕਦਾ। ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ ਨੇ ਸ਼ਰਵਣਾ ਤੋਂ ਬਿਨਾਂ, ਕੰਨਾਂ ਤੋਂ ਬਿਨਾਂ ਸੁਣਿਆ ਨਹੀਂ ਜਾ ਸਕਦਾ। ਜੇ ਕੋਈ ਮਨੁੱਖ ਸੰਸਾਰ ਦੇ ਅੰਦਰ ਦੇਖਣਾ ਚਾਹੁੰਦਾ ਹੈ ਉਹਨੂੰ ਅੱਖਾਂ ਦੀ ਲੋੜ ਹੈ, ਅੱਖਾਂ ਤੋਂ ਬਿਨਾਂ ਦੇਖਿਆ ਨਹੀਂ ਜਾ ਸਕਦਾ। ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਤਿੰਨੇ ਉਦਾਹਰਨਾਂ ਦਿੱਤੀਆਂ। ਸਾਹਿਬ ਕਹਿੰਦੇ ਬਿਨ ਜਿਹਬਾ ਕਹਾਂ ਕੋ ਬਖਤਾ, ਬਿਨ ਸ਼ਰਵਣਾ ਕਹਾਂ ਕੋ ਸੁਨਤਾ, ਬਿਨ ਨੇਤਰਾ ਕਹਾਂ ਕੋ ਪੇਖੇ, ਨਾਮ ਬਿਨਾ ਨਰ ਕਹੀਂ ਨਾ ਲੇਖੇ। ਸਤਿਗੁਰੂ ਕਹਿੰਦੇ ਜਿਸ ਤਰੀਕੇ ਦੇ ਨਾਲ ਕੋਈ ਵੀ ਮਨੁੱਖ ਸੰਸਾਰ ਦੇ ਅੰਦਰ ਬੋਲਣਾ ਚਾਹੁੰਦਾ ਹੈ ਉਸ ਨੂੰ ਜੀਭ ਦੀ ਲੋੜ ਹੈ। ਜੀਭ ਤੋਂ ਬਿਨਾਂ ਬਿਨ ਜਿਹਬਾ ਕਹਾਂ ਕੋ ਬਕਤਾ, ਬਕਤਾ ਦਾ ਭਾਵ ਹੁੰਦਾ ਹੈ ਬੋਲਣਾ, ਕਿ ਜੀਭ ਤੋਂ ਬਿਨਾਂ ਸਾਹਿਬ ਜੀ ਕਹਿੰਦੇ ਕਹਾਂ ਕੋਈ ਵਕਤਾ ਹੋ ਸਕਦਾ ਹੈ, ਬੋਲਣ ਵਾਲਾ ਹੋ ਸਕਦਾ ਹੈ। ਜੇ ਜੀਭ ਹੀ ਕੰਮ ਨਾ ਕਰੇ ਤੇ ਮਨੁੱਖ ਕੀ ਬੋਲੇਗਾ? ਹਾਂ, ਮਨੁੱਖ ਦੇ ਕੋਲ ਸਾਰਾ ਸਰੀਰ ਹੈ, ਮਨੁੱਖ ਦੇ ਕੋਲ ਉਸ ਦਾ ਬਾਹਰੀ ਤੌਰ ਦੇ ਉੱਤੇ ਰੰਗ ਰੂਪ ਹੈ, ਕੱਦ ਕਾਠ ਹਰ ਚੀਜ਼ ਉਸ ਦੇ ਕੋਲ ਹੈ, ਤੰਦਰੁਸਤ ਸਰੀਰ ਹੈ, ਪਰ ਜੇ ਉਹਦੇ ਵਿੱਚ ਇੱਕ ਚੀਜ਼ ਨਹੀਂ, ਕੇਵਲ ਜੀਭ ਕੰਮ ਨਹੀਂ ਕਰਦੀ ਤੇ ਮਨੁੱਖ ਬੋਲ ਨਹੀਂ ਸਕਦਾ। ਸਾਹਿਬ ਕਹਿੰਦੇ ਨਾਮ ਦੀ ਇਹ ਗੱਲ ਹੈ ਕਿ ਨਾਮ ਬਿਨਾਂ ਜੇਤਾ ਵਿਵਹਾਰ। ਮੈਂ ਜਿੱਥੋਂ ਵਿਚਾਰ ਦੀ ਸ਼ੁਰੂਆਤ ਕੀਤੀ ਸੀ ਇੱਕੋ ਪੰਕਤੀ ਲੈ ਕੇ ਕਿ ਸਾਹਿਬ ਨੇ ਕਿਹਾ ਹਰ ਬਿਸਰਤ ਸਦਾ ਖੁਆਰੀ ਹੈ, ਤੇ ਸਤਿਗੁਰੂ ਨੇ ਬੇਅੰਤੇ ਦੀ ਜਿਹੜੀ ਹੈ ਬਾਣੀ 'ਚ ਵਿਆਖਿਆ ਕੀਤੀ। ਸਾਹਿਬ ਕਹਿੰਦੇ ਨਾਮ ਬਿਨਾਂ ਜੇਤਾ ਵਿਵਹਾਰ ਹੈ, ਤੇ ਵਿਵਹਾਰ ਕੈਸਾ? ਸਾਹਿਬ ਜੀ ਮਨੁੱਖ ਹੋਵੇ ਤੇ ਜੇ ਉਹਦੀ ਜੀਭ ਨਹੀਂ ਕੰਮ ਕਰਦੀ ਤੇ ਬਿਨ ਜਿਹਬਾ ਕਹਾਂ ਕੋ ਬਕਤਾ, ਮਨੁੱਖ ਕਿਵੇਂ ਬੋਲ ਸਕਦਾ?
ਫਿਰ ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਕਿਹਾ, ਕੋਈ ਬਹੁਤ ਸੋਹਣਾ ਦੁਨੀਆ 'ਚ ਸੰਗੀਤ ਚੱਲ ਰਿਹਾ ਹੋਵੇ, ਬਹੁਤ ਵਧੀਆ ਕੋਈ ਜਿਹੜਾ ਹੈ ਕੋਈ ਮਨੁੱਖ ਵਕਤਾ ਹੋਵੇ, ਬੋਲ ਰਿਹਾ ਹੋਵੇ, ਸੁਣਾ ਰਿਹਾ ਹੋਵੇ ਕੁਝ, ਤੇ ਜੇ ਸੁਣਨ ਦੇ ਚਾਹਵਾਨ ਇਨਸਾਨ ਦੇ ਕੰਨ ਹੀ ਕੰਮ ਨਾ ਕਰਦੇ ਹੋਣ, ਬਾਕੀ ਸਭ ਕੁਝ ਹੋਵੇ, ਉਹ ਉਸ ਥਾਂ ਤੇ ਬੈਠਾ ਵੀ ਹੋਵੇ ਸੰਗਤ ਦੇ ਅੰਦਰ, ਉਸ ਮਹਿਫਲ ਦੇ ਵਿੱਚ, ਤੇ ਜੇ ਉਸ ਦੇ ਕੰਨ ਹੀ ਕੰਮ ਨਹੀਂ ਕਰਦੇ ਤੇ ਉੱਥੇ ਉਸ ਦਾ ਜਿਹੜਾ ਹੈ ਬੈਠਣਾ ਕਿਸੇ ਵੀ ਤਰੀਕੇ ਦੇ ਨਾਲ ਕੰਮ ਨਹੀਂ ਆ ਸਕਦਾ, ਉਹਦਾ ਲਾਭ ਕੋਈ ਨਹੀਂ। ਕਿ ਬਿਨ ਸ਼ਰਵਣਾ ਕਹਾਂ ਕੋ ਸੁਣਤਾ, ਜੇ ਜੀਭ ਤੋਂ ਬਿਨਾਂ ਬੋਲਿਆ ਨਹੀਂ ਜਾ ਸਕਦਾ, ਬਿਨ ਜਿਹਬਾ ਕਹਾਂ ਕੋ ਬਕਤਾ, ਬਿਨ ਸ਼ਰਵਣਾ ਕਹਾਂ ਕੋ ਸੁਣਤਾ। ਫਿਰ ਤੀਜੀ ਉਦਾਹਰਨ ਸਾਹਿਬ ਜੀ ਦਿੰਦੇ ਨੇ ਕਿ ਨੇਤਰਾਂ ਤੋਂ ਦਿਖਾਈ ਨਾ ਦੇਣ ਵਾਲੇ ਨੂੰ ਕਿਸੇ ਥਾਂ ਤੇ ਜਾ ਕੇ ਤੁਸੀਂ ਉਹਨੂੰ ਕਹੋ ਜੀ ਬਹੁਤ ਸੋਹਣਾ ਦ੍ਰਿਸ਼ ਹੈ, ਬਹੁਤ ਵਧੀਆ ਹੈ ਥਾਂ, ਤੇ ਜੇ ਉਸ ਦੇ ਨੇਤਰਾਂ ਦੇ ਅੰਦਰ ਜੋਤ ਨਹੀਂ ਤੇ ਸਾਹਿਬ ਕਹਿੰਦੇ ਦੇਖੇਗਾ ਕਿਵੇਂ? ਇਹੀ ਨਾਮ ਤੋਂ ਬਿਨਾਂ ਸਾਹਿਬ ਕਹਿੰਦੇ ਮਨੁੱਖ ਦੀ ਹਾਲਤ ਹੈ। ਬਿਨ ਜਿਹਬਾ ਕਹਾਂ ਕੋ ਬਕਤਾ, ਬਿਨ ਸ਼ਰਵਣਾ ਕਹਾਂ ਕੋ ਸੁਣਤਾ, ਬਿਨ ਨੇਤਰਾਂ ਕਹਾਂ ਕੋ ਪੇਖੈ। ਤੇ ਸਤਿਗੁਰੂ ਕਹਿੰਦੇ ਇਹਨਾਂ ਦੇ ਵਾਂਗ ਨਾਮ ਬਿਨਾਂ ਨਰ ਕਹੀਂ ਨਾ ਲੇਖੈ। ਨਾਮ ਤੋਂ ਬਿਨਾਂ ਮਨੁੱਖ ਦੇ ਜੀਵਨ ਅੰਦਰ ਬੇਸ਼ੱਕ ਸਭ ਕੁਝ ਹੈ ਉਸ ਦੇ ਕੋਲ, ਜਿਹੜੀਆਂ ਸਤਿਗੁਰੂ ਨੇ ਅੱਜ ਉਦਾਹਰਨਾਂ ਦਿੱਤੀਆਂ ਨੇ ਨਾ, ਬਿਨ ਸਿਮਰਨ ਜੋ ਜੀਵਨ ਬਲਨਾ, ਉਹਦੇ ਵਾਂਗ ਸਾਹਿਬ ਕਹਿੰਦੇ ਸਭ ਕੁਝ ਹੈ ਭਾਵੇਂ ਜ਼ਿੰਦਗੀ ਦੇ ਅੰਦਰ, ਪਰ ਜੇ ਉਸ ਦੇ ਕੋਲ ਨਾਮ ਨਹੀਂ ਤੇ ਸਾਹਿਬ ਕਹਿੰਦੇ ਸਾਰੇ ਦਾ ਸਾਰਾ ਕੁਝ ਜ਼ਿੰਦਗੀ ਦੇ ਅੰਦਰ ਬਣਾਇਆ ਹੋਇਆ ਬਿਲਕੁਲ ਵਿਅਰਥ ਹੈ ਉਸ ਦੇ ਜੀਵਨ ਅੰਦਰ। ਹੁਣ ਇਸੇ ਕਰਕੇ ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਇੱਕ ਹੋਰ ਥਾਂ ਦੇ ਉੱਤੇ ਨਾ ਬਾਬਾ ਜੀ ਨੇ, ਬਾਬਾ ਕਬੀਰ ਸਾਹਿਬ ਜੀ ਨੇ ਇਸੇ ਪੱਖ ਦੀਆਂ ਕੁਝ ਉਦਾਹਰਨਾਂ ਦਿੱਤੀਆਂ ਨੇ। ਉਹਨਾਂ ਨੇ ਬਹੁਤ ਸੋਹਣੀ ਇੱਕ ਉਦਾਹਰਨ ਦਿੱਤੀ ਹੈ, ਜੈਸੇ ਸਾਹਿਬ ਜੀ ਕਹਿੰਦੇ ਨੇ ਮੰਦਰ ਮਹਿ ਬਲਹਰ ਨਾ ਠਾਹਰੈ। ਬਾਬਾ ਕਬੀਰ ਸਾਹਿਬ ਜੀ ਕਹਿੰਦੇ ਕਿ ਜਿਸ ਤਰ੍ਹਾਂ ਦੇ ਨਾਲ ਇੱਕ ਜਿਹੜਾ ਹੈ ਮੰਦਰ ਬਣਿਆ ਹੋਇਆ ਹੈ, ਕਿ ਮਕਾਨ ਬਣਿਆ ਹੈ, ਮੰਨ ਲਈਏ ਪੁਰਾਣੇ ਜ਼ਮਾਨੇ ਦੀ ਉਦਾਹਰਣ ਦਿੰਦੇ ਨੇ, ਜੈਸੇ ਸਾਹਿਬ ਜੀ ਕਹਿੰਦੇ ਮੰਦਰ ਮੈਂ ਬਲਹਰ, ਬਲਹਰ ਦਾ ਭਾਵ ਹੈ ਜੀ ਜਿਹੜੀ ਸ਼ਤੀਰੀ ਪਾਈ ਜਾਂਦੀ ਸੀ ਨਾ ਮਕਾਨ ਦੇ ਅੰਦਰ। ਸਾਹਿਬ ਜੀ ਕਹਿੰਦੇ ਨਾ ਠਾਹਰੈ, ਜੇ ਉਸ ਮਕਾਨ ਦੇ ਵਿੱਚੋਂ ਸ਼ਤੀਰ ਨੂੰ ਬਾਹਰ ਕੱਢ ਲਿਆ ਜਾਵੇ ਤਾਂ ਉਸ ਦੀ ਛੱਤ ਟਿਕੀ ਨਹੀਂ ਰਹਿ ਸਕਦੀ। ਇਸੇ ਤਰ੍ਹਾਂ ਸਾਹਿਬ ਜੀ ਕਹਿੰਦੇ ਨੇ ਬਿਨ ਜਿਹੜਾ ਹੈ ਉਸ ਤੋਂ ਬਿਨਾਂ ਜੇ ਮਨੁੱਖ ਦੇ ਹਿਰਦੇ ਦੇ ਅੰਦਰ ਨਾਮ ਨਹੀਂ, ਤੇ ਸਤਿਗੁਰੂ ਕਹਿੰਦੇ ਨੇ ਕਿ ਜਿਸ ਤਰੀਕੇ ਨਾਲ ਮੰਦਰ ਦੇ ਵਿੱਚੋਂ ਉਹਦੀ ਛੱਤ ਚੋਂ ਸ਼ਤੀਰ ਬਾਹਰ ਕੱਢ ਲਈਏ ਤੇ ਛੱਤ ਡਿੱਗ ਪੈਂਦੀ ਹੈ, ਜੈਸੇ ਜਿਹੜਾ ਹੈ ਮੰਦਰ ਮੈਂ ਬਲਹਰ ਨਾ ਠਾਹਰੈ। ਤੇ ਸਾਹਿਬ ਜੀ ਕਹਿੰਦੇ ਇਸੇ ਤਰ੍ਹਾਂ ਦੇ ਨਾਲ ਨਾਮ ਦੀ ਗੱਲ ਹੈ। ਉਸ ਸ਼ਬਦ ਵਿੱਚ ਸਾਹਿਬ ਨੇ ਅੱਗੇ ਚੱਲ ਕੇ ਕਈ ਉਦਾਹਰਨਾਂ ਦਿੱਤੀਆਂ ਨੇ, ਬਿੰਬ ਬਿਨਾਂ ਕੈਸੇ ਕੱਪੜੇ ਧੋਈ, ਜੈਸੇ ਮਾਤ ਪਿਤਾ ਬਿਨ ਬਾਲ ਨਾ ਹੋਈ, ਜੈਸੇ ਹਲ ਹਰ ਬਿਨਾਂ ਜਿਮੀ ਨਹੀਂ ਬੋਈਐ, ਜੈਸੇ ਸੂਤ ਬਿਨਾਂ ਕੈਸੇ ਮਣੀ ਪਰੋਈਐ। ਬਹੁਤ ਸਾਰੀਆਂ ਉਦਾਹਰਨਾਂ ਸਾਹਿਬ ਦੀ ਬਾਣੀ ਨੇ ਇਸ ਵਿਸ਼ੇ ਦੇ ਉੱਤੇ ਬਖਸ਼ਿਸ਼ ਕੀਤੀਆਂ। ਜੇ ਸੂਤ ਨਾ ਹੋਵੇ ਤੇ ਸਾਹਿਬ ਜੀ ਕਹਿੰਦੇ ਮਣਕਿਆਂ ਨੂੰ ਕਿਵੇਂ ਪਰੋਇਆ ਜਾ ਸਕਦਾ, ਮਾਲਾ ਨਹੀਂ ਬਣ ਸਕਦੀ। ਜੇ ਹਲ ਹਰ ਨਾ ਹੋਵੇ, ਕਿਸਾਨ ਨਾ ਹੋਵੇ, ਜ਼ਮੀਨ ਤਿਆਰ ਹੈ, ਸਭ ਕੁਝ ਹੈ, ਬੀਜ ਵੀ ਹੈ, ਸਭ ਕੁਝ ਪਿਆ ਹੋਇਆ, ਤੇ ਜੇ ਕਿਸਾਨ ਨਹੀਂ ਖੇਤੀ ਕਰਨ ਵਾਲਾ ਤੇ ਬੀਜ ਨਹੀਂ ਬੋਇਆ ਜਾ ਸਕਦਾ।
ਜੇ ਸਭ ਕੁਝ ਹੈ ਮਨੁੱਖ ਦੇ ਕੋਲ, ਸਾਹਿਬ ਜੀ ਕਹਿੰਦੇ ਨੇ ਬਿੰਬ ਬਿਨਾਂ ਕੈਸੇ ਕੱਪੜੇ ਧੋਈ। ਬਿੰਬ ਦਾ ਭਾਵ ਹੁੰਦਾ ਹੈ ਪਾਣੀ। ਕਿ ਸਭ ਕੁਝ ਹੈ ਮਨੁੱਖ ਦੇ ਕੋਲ, ਚੰਗੇ ਤੋਂ ਚੰਗਾ ਜਿਹੜਾ ਹੈ ਆਪਣਾ, ਅੱਜ ਦੇਖੀਏ ਅੱਜ ਦੇ ਹਿਸਾਬ ਦੇ ਨਾਲ ਕਿ ਉਸ ਦੇ ਕੋਲ ਸਮਾਨ ਹੋਵੇ, ਸਭ ਕੁਝ ਜਿਹੜਾ ਹੈ ਵਾਸ਼ਰ ਹੋਵੇ, ਉਸ ਦੇ ਕੋਲ ਸਰਫ ਸਾਬਣ ਸਭ ਕੁਝ ਪਿਆ ਹੋਵੇ, ਕੱਪੜੇ ਵੀ ਹਾਂ, ਪਰ ਜੇ ਪਾਣੀ ਨਾ ਹੋਵੇ ਤੇ ਕੱਪੜੇ ਧੋਤੇ ਨਹੀਂ ਜਾ ਸਕਦੇ। ਸਾਹਿਬ ਕਹਿੰਦੇ ਨੇ ਸਾਰੀਆਂ ਉਦਾਹਰਨਾਂ ਮੈਂ ਤਾਂ ਦੇ ਰਿਹਾ ਕਿ ਤੈਨੂੰ ਜਾਪਦਾ ਹੈ ਤੇਰੇ ਜੀਵਨ ਦੇ ਅੰਦਰ ਸਭ ਕੁਝ ਹੈ ਤੇ ਇੱਕ ਚੀਜ਼ ਤੋਂ ਬਿਨਾਂ ਕੀ ਹੈ। ਸਾਹਿਬ ਨੇ ਉਹ ਉਦਾਹਰਨਾਂ ਦਿੱਤੀਆਂ ਨੇ ਜਿੱਥੇ ਸਾਹਿਬ ਨੇ ਕਿਹਾ ਸਭ ਕੁਝ ਹੁੰਦਾ ਹੋਇਆ ਵੀ ਜੇ ਇੱਕ ਚੀਜ਼ ਨਹੀਂ ਹੁੰਦੀ ਤੇ ਕਾਰਜ ਪੂਰਾ ਨਹੀਂ ਹੋ ਸਕਦਾ। ਬਸ ਇਹੀ ਮਹੱਤਤਾ ਨਾਮ ਦੀ ਜ਼ਿੰਦਗੀ ਦੇ ਅੰਦਰ ਹੈ ਕਿ ਜੇ ਸਾਰੇ ਦਾ ਸਾਰਾ ਕੁਝ ਹੁੰਦਿਆਂ ਹੋਇਆਂ ਵੀ ਅੰਦਰ ਨਾਮ ਨਹੀਂ, ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ ਨੇ ਕਿ ਇਸ ਕਰਕੇ ਨਾਮ ਤੋਂ ਬਿਨਾਂ ਜਿੰਨਾ ਵਿਵਹਾਰ ਹੈ ਇਹ ਭਾਈ ਮੁਰਦਿਆਂ ਦੀ ਨਿਆਈ ਹੈ, ਤੇ ਹਰੀ ਨੂੰ ਵਿਸਾਰ ਦੇਣ ਵਾਲਿਆਂ ਦੇ ਪੱਲੇ ਕੇਵਲ ਖੁਆਰੀ ਪੈਂਦੀ ਹੈ, ਖੁਆਰੀ ਤੋਂ ਬਿਨਾਂ ਉਹਨਾਂ ਨੂੰ ਕੁਛ ਪ੍ਰਾਪਤੀ ਨਹੀਂ ਹੁੰਦੀ। ਕਿ ਧੇਨ ਦੁੱਧੈ ਤੇ ਬਾਹਰੀ ਦੀ ਉਦਾਹਰਨ ਦਿੱਤੀ ਹੈ ਮੈਂ ਪਹਿਲਾਂ ਇੱਕ, ਕਿ ਜੇ ਸੰਸਾਰ ਦੇ ਅੰਦਰ ਗਾਂ ਜਿਹੜੀ ਹੈ ਗਊ ਦੁੱਧ ਨਾ ਦੇਵੇ ਤਾਂ ਉਹਨੂੰ ਕੋਈ ਸੰਭਾਲਦਾ ਨਹੀਂ। ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਨਾ ਅੱਜ ਦੇ ਇਸ ਸ਼ਬਦ ਦੇ ਅੰਦਰ ਸੱਪ ਦੀ ਉਦਾਹਰਨ ਦਿੱਤੀ, ਰਾਜ ਕਮਾਉਣ ਵਾਲਿਆਂ ਦੀ ਉਦਾਹਰਨ ਦਿੱਤੀ। ਚਲੋ ਇਸ ਦੀ ਬੇਨਤੀ ਜਿਹੜੀ ਹੈ ਕੱਲ੍ਹ ਸਵੇਰ ਦਿਆਂ ਦੀਵਾਨਾਂ ਦੇ ਵਿੱਚ ਦਾਸ ਜਿਹੜਾ ਕਰਨ ਦੀ ਕੋਸ਼ਿਸ਼ ਕਰੇਗਾ। ਪਰ ਸਾਹਿਬ ਨੇ ਨਾ ਸ਼ਬਦ ਦੇ ਅੰਦਰ ਕੇਵਲ ਇੱਕ ਪੰਕਤੀ ਦੀ ਮੈਂ ਬੇਨਤੀ ਕੀਤੀ ਹੈ ਕਿ ਹਰ ਬਿਸਰਤ ਸਦਾ ਖੁਆਰੀ। ਦੋ ਉਦਾਹਰਨਾਂ ਸਾਹਿਬ ਨੇ ਖੁਆਰੀ ਦੀਆਂ ਅੱਜ ਦੇ ਸ਼ਬਦ ਵਿੱਚ ਵੀ ਦਿੱਤੀਆਂ ਨੇ, ਕੁਝ ਆਪਾਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਚੋਂ ਦੇਖੀਆਂ ਨੇ। ਕੱਲ੍ਹ ਜਿਹੜਾ ਹੈ ਇਸ ਤੋਂ ਅੱਗੇ ਕਿ ਤਾਕੋ ਧੋਖਾ ਕਹਾਂ ਵਿਆਪੈ, ਕਿ ਸਤਿਗੁਰੂ ਜੀ ਨਾਮ ਤੋਂ ਵਿਛੜਨ ਵਾਲਿਆਂ ਨੂੰ ਖੁਆਰੀ ਹੈ, ਪਰ ਜਿਹੜੇ ਨਾਮ ਦੇ ਵਿੱਚ ਜੁੜ ਜਾਂਦੇ ਨੇ ਉਹਨਾਂ ਦੇ ਬਾਰੇ ਕੀ ਕਹਿੰਦੇ ਹੋ? ਸਾਹਿਬ ਕਹਿੰਦੇ ਉਹਨਾਂ ਦੇ ਸਾਰੇ ਕਾਰਜ ਸਫਲ ਹੁੰਦੇ ਨੇ। ਤੇ ਕਿਵੇਂ ਸਫਲ ਹੁੰਦੇ ਨੇ ਇਹ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੇ ਬਹੁਤ ਜ਼ਿਆਦਾ ਜਿਹੜਾ ਹੈ ਵਿਸਥਾਰ ਨਾਲ ਸਮਝਾਇਆ ਹੈ। ਸੋ ਗੁਰੂ ਸਾਹਿਬ ਜੀ ਦੀ ਬਾਣੀ ਵਿੱਚੋਂ ਉਸ ਨੂੰ ਆਪਾਂ ਦੇਖਣ ਦਾ ਯਤਨ ਕਰਾਂਗੇ। ਸੋ ਇੰਨੀਆਂ ਹੀ ਬੇਨਤੀਆਂ ਪ੍ਰਵਾਨ ਕਰਨੀਆਂ ਜੀ, ਹੋਈਆਂ ਬੇਅੰਤ ਭੁੱਲਾਂ ਦੀ ਖਿਮਾ।